ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪ੍ਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਤੇ ਚਰਚਾ ਦੇ ਲਈ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪ੍ਰਵਿੰਦਰ ਜੀ।
ਪ੍ਰੋਫੈਸਰ ਸਾਹਿਬ, ਕੰਗਣਾ ਰਣੌਤ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹਾਲਾਂਕਿ ਪੂਰੇ ਦੇਸ਼ ਵਿੱਚ ਉਸ ਦੀਆਂ ਫਿਲਮਾਂ ਬਹੁਤੀਆਂ ਹਿੱਟ ਤਾਂ ਨਹੀਂ ਗਈਆਂ ਜਿਹੜੀਆਂ ਪਿਛਲੀਆਂ ਫਿਲਮਾਂ ਲੰਘੀਆਂ ਨੇ, ਪਰ ਇੱਕ ਨਵੀਂ ਫਿਲਮ ਨੂੰ ਲੈ ਕੇ ਕੰਗਣਾ ਰਣੌਤ ਚਰਚਾ ਦਾ ਵਿਸ਼ਾ ਹੈ। ਹਿੱਟ ਹੋਵੇ ਨਾ ਹੋਵੇ, ਪਰ ਪੰਜਾਬ ਦੇ ਵਿੱਚ ਕੰਗਣਾ ਰਣੌਤ ਹਮੇਸ਼ਾ ਸੁਰਖੀਆਂ ਦੇ ਵਿੱਚ ਹਿੱਟ ਜ਼ਰੂਰ ਰਹਿੰਦੀ ਹੈ। ਹੁਣ ਨਵੀਂ ਫਿਲਮ ਆ ਰਹੀ ਹੈ ਐਮਰਜੈਂਸੀ, ਜਿਸ ਵਿੱਚ ਉਹਨਾਂ ਨੇ ਇੰਦਰਾ ਗਾਂਧੀ ਹੋਰਾਂ ਦਾ, ਸਾਬਕਾ ਪ੍ਰਧਾਨ ਮੰਤਰੀ ਨੇ ਜੋ ਉਹਨਾਂ ਦਾ ਕਿਰਦਾਰ ਨਿਭਾਇਆ, ਪਰ ਉਸ ਵਿਚਾਲੇ ਇੱਕ ਵਿਵਾਦ ਖੜਾ ਹੋ ਗਿਆ। ਉਸ ਵਿੱਚ ਜੋ ਦਰਸਾਇਆ ਗਿਆ ਸਿੱਖਾਂ ਦਾ ਰੂਪ, ਉਹ ਗਲਤ ਢੰਗ ਦੇ ਨਾਲ ਦਰਸਾਇਆ ਗਿਆ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਦੋਸ਼ ਲਗਾਇਆ ਜਾ ਰਿਹਾ ਹੈ, ਹੋਰ ਸਿੱਖ ਜਥੇਬੰਦੀਆਂ ਜਾਂ ਸਿੱਖਾਂ ਦੇ ਵੱਲੋਂ ਵੀ ਇਤਰਾਜ਼ ਜਤਾਇਆ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਫਿਲਮ ਦੇ ਹਿੱਟ ਹੋਣ ਪਿੱਛੇ ਕੀ ਹੁਣ ਸਭ ਤੋਂ ਵੱਡਾ ਕਾਰਨ ਸਿੱਖ ਹੋਣਗੇ, ਜੇਕਰ ਇਹ ਫਿਲਮ ਹਿੱਟ ਹੁੰਦੀ ਹੈ? ਕਿਉਂਕਿ ਹੁਣ ਤੱਕ ਤਾਂ ਕੰਗਣਾ ਰਣੌਤ ਦੀਆਂ ਜਿਹੜੀਆਂ ਪਿਛਲੀਆਂ ਫਿਲਮਾਂ ਨੇ ਉਹ ਫਲੋਪ ਦੱਸੀਆਂ ਜਾਂਦੀਆਂ ਨੇ। ਕੀ ਇਹ ਜਾਣਬੁੱਝ ਕੇ ਐਡ ਕੀਤਾ ਗਿਆ ਇਹ ਪਾਰਟ ਤਾਂ ਜੋ ਪੰਜਾਬ 'ਚ ਉਸ ਤਰ੍ਹਾਂ ਦੀ ਕੰਟਰੋਵਰਸੀ ਹੋਵੇ? ਕਿਉਂਕਿ ਜਦੋਂ ਕੋਈ ਕਿਸੇ ਚੀਜ਼ ਨਾਲ ਕੰਟਰੋਵਰਸੀ ਜੁੜ ਜਾਂਦੀ ਹੈ, ਉਹ ਚੀਜ਼ ਨੂੰ ਹਾਈਪ ਮਿਲਦੀ ਹੈ, ਯਾਨੀ ਕਿ ਹੋਰ ਉਛਾਲਾ ਮਿਲਦਾ ਹੈ ਤੇ ਉਹ ਹਿੱਟ ਵੀ ਹੋ ਜਾਂਦੀ ਹੈ, ਕੋਈ ਫਿਲਮ ਹੋਵੇ, ਗਾਣਾ ਹੋਵੇ। ਕੀ ਇਸ ਵਿਰੋਧ ਦਾ ਕੰਗਣਾ ਰਣੌਤ ਦੀ ਫਿਲਮ ਨੂੰ ਕੋਈ ਫਾਇਦਾ ਹੋਊਗਾ ਜਾਂ ਫਿਰ ਨੁਕਸਾਨ ਹੋਊ? ਕਿਉਂਕਿ ਨੁਕਸਾਨ ਸ਼ਾਇਦ ਇਹ ਮੰਨ ਸਕਦੇ ਹਾਂ ਕਿ ਪੰਜਾਬ 'ਚ ਉਸ ਦੀ ਫਿਲਮ ਚਲੋ ਬਹੁਤੀ ਨਾ ਚੱਲੇ, ਕਿ ਬਾਕੀ ਭਾਰਤ ਦੇ ਵਿੱਚ ਕਈ ਵਾਰ ਜਿਹੜੇ ਸਿੱਖ ਵਿਰੋਧੀ ਕਹਿ ਸਕਦੇ ਆ ਉਹ ਤਾਕਤਾਂ ਨੇ ਜਾਂ ਹੋਰ ਜਿਹੜੇ ਇੰਦਰਾ ਗਾਂਧੀ ਨੂੰ ਪਸੰਦ ਕਰਦੇ ਨੇ ਲੋਕ, ਉਹ ਜਾਣਬੁੱਝ ਕੇ ਇਸ ਫਿਲਮ ਨੂੰ ਦੇਖਣਗੇ ਤਾਂ ਜੋ ਸਿੱਖਾਂ ਦੇ ਮਨਾਂ 'ਚ ਹੋਰ ਰੋਸ ਪੈਦਾ ਕੀਤਾ ਜਾ ਸਕੇ।
ਤੁਹਾਡਾ ਮਤਲਬ ਕਿ ਮਸ਼ਹੂਰੀ ਖੱਟਣ ਦਾ ਇੱਕ ਚੀਪ ਤਰੀਕਾ ਹੈਗਾ ਆ। ਕਈ ਵਾਰੀ ਇਹੋ ਜਿਹੇ ਦਾਅ ਪੇਚ ਖੇਡੇ ਜਾਂਦੇ ਆ ਤੇ ਕੰਗਣਾ ਰਣੌਤ ਤੇ ਇਹਨਾਂ ਗੱਲਾਂ ਲਈ ਮਸ਼ਹੂਰ ਹੈਗੀ ਆ। ਇਹਦੇ 'ਚ ਦੋ ਗੱਲਾਂ ਕਰਨ ਵਾਲੀਆਂ, ਇੱਕ ਫਿਲਮ ਇਹੋ ਜਿਹੀਆਂ ਫਿਲਮਾਂ ਬਣਨੀਆਂ, ਪੋਲੀਟੀਕਲ ਫਿਲਮਾਂ ਬਣਨੀਆਂ, ਔਰ ਦੂਸਰਾ ਜਿਹੜਾ ਕੰਗਣਾ ਰਣੌਤ ਦਾ ਕਰੈਕਟਰ। ਹੁਣ ਕੰਗਣਾ ਬਾਰੇ ਜਿੰਨਾ ਹੀ ਕਹਿ ਲਓ ਉਨਾ ਹੀ ਥੋੜ੍ਹਾ ਆ। ਆਦਤ ਆ, ਮੈਨੂੰ ਤੇ ਲੱਗਦਾ ਇਹੋ ਜਿਹੇ ਬੰਦਿਆਂ ਦਾ ਤੇ ਥੋੜ੍ਹਾ ਚੈੱਕਅਪ ਹੋਣਾ ਚਾਹੀਦਾ, ਠੀਕ ਹੈ, ਕਿ ਕੀ ਇਹ ਸੱਚੀ ਮੁੱਚੀ ਬੈਲੈਂਸਡ ਰਹਿ ਗਏ ਆ ਜਾਂ ਇਹਨਾਂ ਦੇ ਅੰਦਰ ਕੋਈ ਇਹੋ ਜਿਹਾ ਇੰਨੀ ਇਹਨਾਂ ਦੀ ਜੁਰਤ ਵੱਧ ਗਈ ਆ ਕਿ ਕਿਹੜੀ ਇਹਨਾਂ ਦੇ ਪਿੱਛੇ ਸ਼ਕਤੀ ਹੈ ਜਿਹੜੀ ਕੰਮ ਕਰਦੀ ਆ ਕਿ ਜੋ ਇਹਨਾਂ ਨੂੰ ਥਾਪੜਾ ਦੇ ਕੇ ਰੱਖਦੀ ਆ ਕਿ ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਕਹੀ ਜਾਓ, ਅਸੀਂ ਤੁਹਾਨੂੰ ਬਚਾਉਣ ਵਾਲੇ ਹੈਗੇ ਆ। ਹੁਣ ਤੁਸੀਂ ਇਹ ਦੇਖੋ ਕਿ ਇੱਕ ਐਕਟਰੈਸ ਹੈਗੀ ਜਾਂ ਉੱਥੇ ਐਕਟਰ ਕੰਮ ਦੇ ਤੌਰ 'ਤੇ ਇੱਕ ਕਲਾਕਾਰ ਹੈ। ਕਲਾਕਾਰ ਚਲੋ ਅਸੀਂ ਉਹਦੇ 'ਤੇ ਬਿਲਕੁਲ ਕਮੈਂਟ ਨਹੀਂ ਕਰਦੇ, ਉਹ 'ਤੇ ਜਾਂ ਇੰਡਸਟਰੀ ਨੇ ਦੇਖਣਾ ਜਾਂ ਲੋਕਾਂ ਨੇ ਦੇਖਣਾ, ਲੋਕ ਪਾਰਖੂ ਹੁੰਦੇ ਆ ਜਾਂ ਜਿਹੜੇ ਵੀ ਮਾਹਿਰ ਹੈ ਉੱਥੇ ਇੰਡਸਟਰੀ ਦੇ, ਫਿਲਮ ਇੰਡਸਟਰੀ ਦੇ, ਉਹ ਗੱਲ ਕਰਨਗੇ। ਪਰ ਉਹਨੂੰ ਪੋਲੀਟਿਕਸ ਦੇ ਵਿੱਚ ਲਿਆਉਣ ਵਾਲੇ ਕੌਣ ਆ? ਉਹਨੂੰ ਕੀ ਇਹ ਸ਼ਾਬਾਸ਼ੇ ਦੇਣੀ ਸੀਗੀ ਕਿ ਜਿਹੜੀ ਪੁਰਾਣੇ ਉਹ ਜੋ ਉਹਦੀਆਂ ਸਟੇਟਮੈਂਟਾਂ ਆਉਂਦੀਆਂ ਰਹੀਆਂ, ਜਿਸ ਤਰ੍ਹਾਂ ਦੀ ਬਿਆਨਬਾਜ਼ੀ ਉਹ ਕਿਸਾਨ ਅੰਦੋਲਨ ਵਾਲੇ ਉਹ ਬਾਰੇ ਉੱਥੇ ਦੀਆਂ ਬੈਠੀਆਂ ਜਿਹੜੀਆਂ ਬੀਬੀਆਂ ਸੀਗੀਆਂ, ਜੁਝਾਰੂ ਬੀਬੀਆਂ, ਉਹਨਾਂ ਬਾਰੇ ਕਹਿਣਾ ਕਿ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਇੱਥੇ ਬਿਠਾ ਲਈਆਂ ਹੋਈਆਂ।
ਉੱਥੋਂ ਫਿਰ ਇਹ ਉਹ ਕੁਲਵਿੰਦਰ ਕੌਰ ਦਾ ਜਿਹੜਾ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਥੱਪੜ ਲੱਗਣਾ, ਹਾਂ ਬਿਲਕੁਲ ਉਹ ਥੱਪੜ ਲੱਗਣਾ, ਇਹ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਆਪਸ ਵਿੱਚ।
CISF ਦੇ ਮੁਲਾਜ਼ਮ।
ਹੁਣ ਇਹ ਇਹਨਾਂ ਦੀ ਇੱਕ ਤੇ ਆਦਤ ਬਣ ਗਈ ਆ ਕਿ ਚਲੋ ਜੇ ਹੋਰ ਕੁਝ ਨਹੀਂ ਹੈ ਤੇ ਬਦਨਾਮ ਇਹਦੇ ਨਾਲ ਮਸ਼ਹੂਰੀ ਤੇ ਹੁੰਦੀ ਹੈ, ਥੋੜ੍ਹਾ ਬਹੁਤ ਬਦਨਾਮੀ ਵੀ ਹੋਊਗੀ ਤੇ ਕਿਹੜੀ ਗੱਲ ਆ, ਮਾਰ ਲੋਕ ਟਰੋਲ ਕਰਦੇ ਆ, ਇਹ ਹੋ ਲਾ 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 ਲਾ। ਇਹ ਗੱਲ ਤੁਹਾਡੀ ਠੀਕ ਹੈ। ਇਹ ਹੁਣ ਲੋਕਾਂ ਨੇ ਦੇਖਣਾ ਕਿ ਇਹੋ ਜਿਹੀਆਂ ਫਿਲਮਾਂ ਨੂੰ ਉਤਸ਼ਾਹਿਤ ਕਰਨਾ ਜਾਂ ਤੁਸੀਂ ਡਾਊਨ ਕਰਨਾ। ਜੇ ਸਾਨੂੰ ਪੁੱਛੋ ਤੇ ਅਸੀਂ ਤੇ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਫਿਲਮਾਂ ਬਿਲਕੁਲ ਦੇਖਣੀਆਂ ਨਹੀਂ ਚਾਹੀਦੀਆਂ ਤੇ ਇਹੋ ਜਿਹੀਆਂ, ਕਿਉਂਕਿ ਤੁਸੀਂ ਉਂਝ ਤੇ ਕਿਸੇ ਨੂੰ ਬੈਨ ਨਹੀਂ ਕਰ ਸਕਦੇ, ਹਰ ਕੋਈ ਇਹ ਚੰਗਾ ਮਾੜਾ ਇੱਥੇ ਤੁਰਿਆ ਫਿਰਦਾ, ਜਿਸ ਨੂੰ ਜੋ ਲੋੜ ਹੈ ਉਹ ਕਰੀ ਜਾਏ। ਪਰ ਇਹ ਲੋਕ ਕਿਉਂਕਿ ਪਾਰਖੂ ਹੁੰਦੇ ਆ, ਲੋਕ ਜੇ ਇਹਨਾਂ ਚੀਜ਼ਾਂ ਨੂੰ ਦੇਖਣਗੇ ਤੇ ਇਹੋ ਜਿਹੀਆਂ ਚੀਜ਼ਾਂ ਹੋਰ ਬਣ ਕੇ ਉਹਨਾਂ ਦੇ ਸਾਹਮਣੇ ਰੱਖੀਆਂ ਜਾਣਗੀਆਂ, ਤਾਂ ਕਿ ਕੋਈ ਪੈਸਾ ਲੈਣ ਵਾਲਿਆਂ ਨੇ ਪੈਸਾ ਲੈ ਲੈਣਾ, ਤੁਹਾਡੀ ਜਿਹੜੀ ਹੈ ਜੇਬ ਕੱਟੀ ਜਾਂਦੀ ਓਨੇ ਚਿਰ 'ਚ। ਇਹ ਕੰਗਣਾ ਵਾਲਾ ਜਿਹੜਾ ਮਾਮਲਾ ਬਾਰ-ਬਾਰ ਹੁਣ ਸਿੱਖੀ ਨੂੰ ਵਿੱਚ ਖਿੱਚ ਕੇ ਲੈ ਆਉਣਾ, ਇਹ ਮਾੜੀ ਗੱਲ ਹੈ। ਇਹ ਇੱਕ ਹੋਰ ਐਕਸਟਰੀਮ ਹੈ। ਪਹਿਲਾਂ ਤੁਸੀਂ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ ਆ ਗਏ, ਫਿਰ ਤੁਸੀਂ ਉਹ ਏਅਰਪੋਰਟ ਵਾਲੇ ਇੰਸੀਡੈਂਟ ਦੇ ਉੱਤੇ ਟਾਈਮ ਲੰਘਿਆ, ਹੁਣ ਤੁਸੀਂ ਇਹ ਫਿਲਮ ਦੇ ਰਾਹੀਂ ਉਸੇ ਗੱਲ ਦਾ ਸਿੱਖੀ ਦਾ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਦਿਖਾ ਕੇ ਉਹਦੇ 'ਚ ਕੁਦਰਤੀ ਹੈ ਜਿਹੜੇ ਇੱਥੇ ਸਿੱਖ ਸੰਸਥਾਨ ਹੈਗੇ ਆ, ਭਾਵੇਂ ਉਹ SGPC ਹੈ, ਅਕਾਲ ਤਖਤ ਦੇ ਜਥੇਦਾਰ ਆ, ਹਰਜਿੰਦਰ ਸਿੰਘ ਧਾਮੀ ਆ, SGPC ਦੇ ਪ੍ਰਧਾਨ ਆ, ਸੁਖਬੀਰ ਸਿੰਘ ਬਾਦਲ ਆ। ਅੱਛਾ, ਇੱਕ ਹੋਰ ਆ ਮੀਡੀਆ ਜਿਹੜਾ ਉਂਝ ਕਿਤੇ ਨਹੀਂ ਦੇਖਦਾ, ਮਾਰ ਛਾਲਾਂ ਮਾਰ ਮਾਰ ਕੇ ਆਹ ਦੱਸੋ ਜੀ ਉਹਨੇ ਕੰਗਣਾ ਨੇ ਆਹ ਕਰਤਾ, ਹੁਣ ਕੀ ਦੱਸੋਗੇ, ਫਿਰ ਉਹ ਤੀਜੇ ਕੋਲ, ਫਿਰ ਉਹ ਚੌਥੇ ਕੋਲ। ਜਿਹੜੀ ਗੱਲ ਨੂੰ ਬਿਲਕੁਲ ਹੀ ਕਿਸੇ ਨੇ ਦੇਖਿਆ ਵੀ ਨਹੀਂ ਹੋਣਾ ਹੁੰਦਾ ਤਾਂ ਵੀ ਉਹ ਸੱਤਵੇਂ ਅਸਮਾਨ ਤੇ ਰਹਿੰਦੀ ਕਸਰ ਮੀਡੀਆ ਸਿਰੇ ਲਾ ਦਿੰਦਾ। ਹੁਣ ਉਹ ਕੱਲਾ ਕੱਲਾ ਬਿਆਨ ਜਿਹੜਾ ਸਾਰਿਆਂ ਦਾ ਦਰਜ ਕਰ ਰਹੇ, ਉੱਧਰੋਂ ਫਿਰ ਹੁਣ ਨਵਾਂ ਕੋਈ ਕੰਗਣਾ ਦਾ ਜਾਂ ਉਹਨਾਂ ਦੇ ਵੱਲੋਂ ਕੋਈ ਹੋਰ ਬਿਆਨ ਆ ਜਾਊਗਾ। ਇਹ ਸਾਰੀ ਕੰਟਰੋਵਰਸੀ ਜਿਹੜੀ ਬਣੀ ਹੋਈ ਆ ਬਿਨਾਂ ਕਿਸੇ ਲੋੜ ਤੋਂ, ਜ਼ਰੂਰਤ ਤੋਂ। ਇਹ 'ਚ ਕੋਈ ਕਲਾ ਦੀ, ਫਿਲਮ ਦੀ ਅਦਾਕਾਰੀ ਦੀ ਜਾਂ ਕੋਈ ਐਕਟਰੈਸ ਦੀ ਆਪਣੇ ਹੁਨਰ ਦੀ ਗੱਲ ਨਹੀਂ ਹੈ ਇਹਦੇ 'ਚ। ਇਹ ਤੇ ਸਿੰਪਲੀ ਇੱਕ ਰਾਜਨੀਤਿਕ ਤੌਰ ਤੇ ਤੁਸੀਂ ਜਾਂ ਧਾਰਮਿਕ ਸੈਂਟੀਮੈਂਟਸ ਦਾ ਇਸ਼ੂ ਨੂੰ ਛੇੜ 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 ਕੇ ਇੱਕ ਹਲਕੀ ਫੁਲਕੀ ਕਿਸਮ ਦੀ ਮਸ਼ਹੂਰੀ ਖੱਟ ਰਹੇ ਆ। ਇਹ ਖਤਰੇ ਵਾਲੀ ਗੱਲ ਹੁੰਦੀ ਹੈ। ਇੰਝ ਤੁਸੀਂ ਸੈਂਟੀਮੈਂਟਸ ਲੋਕਾਂ ਦੇ ਬਾਰ-ਬਾਰ ਭੜਕਾਓਗੇ, ਆਪਾਂ ਜਾਣਦੇ ਹਾਂ। ਪਰ ਹੋ ਸਕਦਾ ਇਹਦੇ ਪਿੱਛੇ ਵੀ ਕੋਈ ਨਾ ਕੋਈ ਇੱਕ ਆਪਣੇ ਤੌਰ ਤੇ ਸਾਜ਼ਿਸ਼ ਤੇ ਨਹੀਂ ਮੈਂ ਕਹਿੰਦਾ, ਕੋਈ ਸਕੀਮ ਘੜੀ ਗਈ ਹੋਵੇ ਕਿ ਤੁਸੀਂ ਇੰਝ ਕਰੋ, ਉਹਦਾ ਇੰਝ ਜਵਾਬ ਆਊਗਾ, ਫਿਰ ਸਾਨੂੰ ਇੰਝ ਗਾਂਹ ਵੋਟਾਂ ਮਿਲਣਗੀਆਂ, ਅਸੀਂ ਧਰੁਵੀਕਰਨ ਕਰਾਂਗੇ।
ਕੀ ਲੱਗਦਾ ਨਹੀਂ ਜਿਵੇਂ ਤੁਸੀਂ ਵੋਟਾਂ ਕਹਿ ਰਹੇ ਹੋ ਕਿ ਇਸ ਫਿਲਮ ਨੂੰ ਹਿੱਟ ਕਰਨ ਦੇ ਲਈ ਇਹ ਚੀਜ਼ ਫਾਇਦੇਮੰਦ ਹੋਊਗੀ? ਜੇਕਰ ਇਹ ਫਿਲਮ ਹਿੱਟ ਹੋ ਜਾਂਦੀ ਹੈ, ਜੇ ਫਿਲਮ ਇੰਨਾ ਕਮਾ ਜਾਂਦੀ ਹੈ ਪੈਸਾ, ਕੀ ਇਹ ਇਸ ਪਿੱਛੇ ਇਹ ਵੀ ਕਾਰਨ ਹੋਊਗਾ ਕਿ ਜਿਹੜਾ ਸਿੱਖਾਂ ਨੇ ਵਿਰੋਧ ਕੀਤਾ ਉਸ ਕਰਕੇ ਜਿਹੜੀ ਉਹਨੂੰ ਹਾਈਪ ਮਿਲੀ ਹੈ? ਮੇਰਾ ਇਹ ਸਵਾਲ ਹੈ।
ਦੇਖੋ, ਪੰਜਾਬ ਦੇ ਅੰਦਰ ਤੇ ਇਹੋ ਜਿਹੀ ਫਿਲਮ ਮੇਰਾ ਖਿਆਲ ਨਹੀਂ ਇਜਾਜ਼ਤ ਦੇਣਗੇ ਜਿਹਦੇ ਨਾਲ ਕੋਈ ਸੈਂਟੀਮੈਂਟਸ ਹਰਟ ਹੋਣ।
ਪੂਰੇ ਭਾਰਤ 'ਚ ਕੀ ਫਾਇਦਾ ਹੋਊ ਇਸ ਦਾ?
ਨਹੀਂ, ਭਾਰਤ ਵਿੱਚ ਹੁਣ ਮੇਰਾ ਖਿਆਲ ਇਹ ਫਿਲਮ ਹੈ ਤੇ ਹਿੰਦੀ 'ਚ ਹੀ ਆ, ਹੁਣ ਇਹ ਨਹੀਂ ਪਤਾ ਕਿ ਪੰਜਾਬੀ 'ਚ ਹੈ ਜਾਂ ਹਿੰਦੀ 'ਚ ਹੈ, ਮੈਨੂੰ ਨਹੀਂ ਪੱਕਾ ਪਤਾ।
ਹਿੰਦੀ 'ਚ।
ਹਿੰਦੀ 'ਚ ਹੈ ਜਦੋਂ ਫਿਲਮ ਇੰਨੀ, ਤਾਂ ਉਹ ਕਿਉਂਕਿ ਅਜੇ ਟ੍ਰੇਲਰ ਬਾਰ-ਬਾਰ ਉਹ ਫੋਟੋਆਂ ਦਿਖਾ ਰਹੇ ਆ ਮੀਡੀਆ ਦੇ ਵਿੱਚ ਜਿੰਨਾ ਕੁ ਦਿਖਾਇਆ ਜਾ ਰਿਹਾ। ਜੇ ਹਿੰਦੀ 'ਚ ਫਿਲਮ ਹੈ ਤੇ ਹਿੰਦੀ ਬੈਲਟ ਦੇ ਵਿੱਚ ਹੋ ਸਕਦਾ ਪੋਲੀਟੀਕਲ ਕਾਰਨਾਂ ਕਰਕੇ ਵੀ ਲੋਕ ਦੇਖ ਲੈਣ। ਬਾਬਾ ਰਾਮ ਰਹੀਮ ਜਿਨ੍ਹਾਂ ਨੂੰ ਕਹਿੰਦੇ, ਉਹਨਾਂ ਦੇ ਉਹ ਮਹਿੰਗੀਆਂ 10-10 ਗੁਣਾ ਮਹਿੰਗੀਆਂ ਟਿਕਟਾਂ ਲੈ ਕੇ ਵੀ ਉਹਨਾਂ ਦੇ ਪੈਰੋਕਾਰਾਂ ਨੇ ਦੇਖੀਆਂ। ਇਹ ਵੀ ਕੰਮ ਤੇ ਸਾਡੇ ਚੱਲਦਾ ਨਾ। ਇੱਕ ਤੇ ਜਿਹੜਾ ਆ ਕੰਗਣਾ ਨੂੰ ਕੋਈ ਇਹਨੇ ਨੇ ਕਿਸੇ ਨੂੰ ਕੀ ਕਹਿਣਾ, ਉਹਨੂੰ ਖੁਦ ਹੀ ਸਮਝਣਾ ਚਾਹੀਦਾ ਕਿ ਕਿਸੇ ਵੀ ਗੱਲ ਦੀ ਤੁਸੀਂ ਐਕਸਟਰੀਮ ਤੇ ਨਹੀਂ ਜਾਣਾ ਚਾਹੀਦਾ, ਅਤੀ ਨਹੀਂ ਕਰਨੀ ਚਾਹੀਦੀ। ਇਹ ਜਿਹੜੀ ਹੈ ਆਪਾਂ ਅੱਗੇ ਸਾਡੇ ਦੇਖਿਆ ਤੁਸੀਂ ਕਿੱਥੇ ਕਿੱਥੇ ਤੱਕ ਲੋਕ ਜਦੋਂ ਪਿੱਛੇ ਪੈਂਦੇ ਆ ਧਰਮ ਦੇ ਨਾਂ ਤੇ, ਭਾਵੇਂ ਤੁਸੀਂ ਕਿਸੇ ਮੁਸਲਿਮ ਦੇ ਧਰਮ ਦੇ ਵਿੱਚ ਇਹੋ ਜਿਹੀਆਂ ਕਰੋ। ਉਹ ਟੇਲਰ ਮਾਸਟਰ ਦਾ ਤੁਹਾਨੂੰ ਪਤਾ ਉਹ ਜਿਹੜਾ ਹੋਇਆ ਸੀ ਮੇਰੇ ਖਿਆਲ ਰਾਜਸਥਾਨ ਦੇ ਵਿੱਚ, ਫਿਰ ਉਹ ਮਰਡਰ ਹੋਇਆ, ਫਿਰ ਗਾਂਹ ਤੋਂ ਗਾਂਹ ਗੱਲਾਂ ਚੱਲੀਆਂ। ਇਹ ਜਿਹੜਾ ਕੰਮ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਖੁਦ ਆਪਣੇ ਹਿੱਤ ਵਿੱਚ, ਆਪਣੀ ਕਲਾ ਦੀ ਹਿੱਤ ਵਿੱਚ, ਆਪਣੇ ਕਾਰੋਬਾਰ ਦੇ ਹਿੱਤ ਵਿੱਚ ਤੇ ਆਪਣੇ ਪੋਲੀਟੀਕਲ ਜ਼ਿੰਮੇਵਾਰੀ ਦੇ ਹਿੱਤ ਵਿੱਚ ਇਹ ਕੰਮ ਜਿਹੜਾ ਨਾ ਕਿ ਸੈਂਟੀਮੈਂਟਸ ਕਿਸੇ ਦੇ ਹਰਟ ਕਰਨੇ, ਉਸ ਨੂੰ ਉਭਾਰ ਕੇ ਆਪਣੇ ਕੋਸ਼ਿਸ਼ਾਂ ਕਰਨੀਆਂ, ਆਪਣੀ ਨਾਮਣਾ ਖੱਟਣ ਦਾ, ਪੈਸਾ ਬਣਾਉਣ ਦਾ ਇੱਕ ਕਰਨਾ, ਇਸ 'ਤੇ ਥੋੜ੍ਹਾ ਗੁਰੇਜ਼ ਕਰਨਾ ਚਾਹੀਦਾ। ਦੂਜੀ ਗੱਲ ਮੈਂ ਲਾਊਂਗਾ ਕਿ ਦੇਖੋ ਪੋਲੀਟਿਕਸ ਐਡੀ ਨੀਵੇਂ ਪੱਧਰਾਂ 'ਤੇ ਆ ਗਈ ਵੀ ਕੁਛ ਤੇ ਛੱਡ ਦਿਓ। ਹੁਣ ਦੇਖੋ ਤੁਸੀਂ ਸੋਚ ਕੇ ਦੇਖੋ, ਆਟਾ ਦਾਲ ਸਕੀਮ ਆਈ, ਚੀਫ ਮਿਨਿਸਟਰ ਦੀਆਂ ਫੋਟੋਆਂ ਉਹ ਬੈਗ ਦੇ ਉੱਤੇ ਨਾਲ ਲੱਗਣੀਆਂ ਚਾਹੀਦੀਆਂ। ਇਸ ਕਰਕੇ ਥੋੜ੍ਹੀ ਲੇਟ ਹੋ ਗਈ ਕਿਉਂਕਿ ਅਜੇ ਫੋਟੋਆਂ ਨਹੀਂ ਸੀ ਲੱਗੀਆਂ। ਵੀ ਕਿਉਂ ਘਰ ਘਰ ਚੀਫ ਮਿਨਿਸਟਰ ਕੋਈ ਉੱਥੇ ਯੁੱਧ ਲੜ ਕੇ ਆਇਆ ਬਹੁਤ ਜ਼ਿਆਦਾ ਉੱਥੋਂ ਕੇ ਫਰੰਟ ਲਾਈਨ ਤੋਂ ਲੋਕੀ ਇੰਸਪਾਇਰ ਹੋਣਗੇ, ਜ਼ਬਰਦਸਤੀ ਲੋਕਾਂ ਨੂੰ ਆਪਣਾ ਥੋਬੜਾ ਦਿਖਾ ਲੈਣ ਵਾਲੀਆਂ ਗੱਲਾਂ। ਉਹੀ ਪ੍ਰਧਾਨ ਮੰਤਰੀ ਦਾ ਹੁੰਦਾ। ਕੋਈ ਕਿਤੇ ਚਲੇ ਜਾਓ ਪਬਲਿਕ ਸਪੇਸਿਸ ਦੇ ਵਿੱਚ ਤੁਸੀਂ ਭਾਈ ਇਹ ਕੀ ਕੀ ਹੈ, ਜੇ ਤੁਸੀਂ ਚੰਗਾ ਕੰਮ ਕਰੋਗੇ ਲੋਕ ਤੁਹਾਨੂੰ ਲੈ ਆਉਣਗੇ, ਜੇ ਤੁਸੀਂ ਨਹੀਂ ਚੰਗਾ ਕੰਮ ਕਰੋਗੇ ਲੋਕ ਤੁਹਾਨੂੰ ਨਕਾਰ ਦੇਣਗੇ। ਤੁਸੀਂ ਜ਼ਬਰਦਸਤੀ ਆਪਣੇ ਆਪ ਨੂੰ ਸਰਕਾਰੀ ਪੈਸਾ ਖਜ਼ਾਨੇ ਦਾ ਖਰਚ ਕੇ, ਜਿਹੜਾ ਟੈਕਸਾਂ ਦਾ ਪੈਸਾ ਆਪਣੀ ਇੰਨੇ ਪੱਧਰ 'ਤੇ ਮਸ਼ਹੂਰੀ ਕਰਨ ਦਾ ਤੁਹਾਨੂੰ ਕੀ ਚਾਅ ਚੜ੍ਹਿਆ? ਪ੍ਰਧਾਨ ਮੰਤਰੀ ਦਾ ਜਿਹੜਾ ਗੈਸ ਦਾ ਦਿੱਤੇ ਸੀਗੇ, ਤੁਸੀਂ ਦੇਖੋ ਹਰ ਗੈਸ ਸਟੇਸ਼ਨ ਦੇ ਉੱਤੇ ਉਹ ਵੱਡੇ ਵੱਡੇ ਫਲੈਕਸਾਂ ਲੱਗੀਆਂ, ਕਈ ਸਾਲ ਲੱਗੀਆਂ ਰਹੀਆਂ। ਇਹ ਕੰਮ ਜਿਹੜਾ ਨਾ ਤੁਹਾਡੀ ਜਿਹੜੀ ਜ਼ਿੰਦਗੀ ਹੈ, ਜਿਹੜੀ ਪ੍ਰਾਈਵੇਟ ਲਾਈਫ ਹੈ, ਸਾਡੀ ਨਿੱਜੀ ਜੀਵਨ ਹੈ, ਉਹਨੂੰ ਵੀ ਇਹ ਗ੍ਰੈਬ ਕਰਕੇ ਤੇ ਸਾਨੂੰ ਮਜਬੂਰ ਕਰਦੇ, ਸਾਡੇ ਮਾਈਂਡ ਨੂੰ, ਸਾਡੀ ਸੋਚ ਨੂੰ ਮਜਬੂਰ ਕਰਦੇ ਕਿ ਇਸ ਪਾਸੇ ਦੇਖੋ। ਅਸੀਂ ਜਾਣੀ ਜਿਵੇਂ ਚੀਫ ਮਿਨਿਸਟਰ, ਹੋਮ ਮਿਨਿਸਟਰ ਜਾਂ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਜਾਂ ਜੇ ਇਹੀ ਸਾਰੇ ਹੀਰੋ। ਰਾਜੇ ਮਹਾਰਾਜੇ ਤੇ ਇੰਜ ਕਰਦੇ ਸੀਗੇ, ਕਿਉਂਕਿ ਉਹ ਦੇਖੋ ਨੇਪਾਲ ਦੇ ਵਿੱਚ ਉਹ ਜਿਹੜਾ ਰਾਜਾ ਜਿੰਨਾ ਚਿਰ ਰਾਜੇ ਦਾ ਰਾਜ ਰਿਹਾ, ਹੁਣ ਉਹ ਵੀ ਕਹਿੰਦੇ ਸਾਨੂੰ ਤਾਂ ਡੈਮੋਕ੍ਰੇਸੀ ਨਾਲੋਂ ਰਾਜਾ ਹੀ ਚੰਗਾ। ਇਹ ਵੀ ਵੈਸੇ ਹੈਰਾਨੀ ਦੀ ਗੱਲ ਆ, ਅਲੱਗ ਵਿਸ਼ਾ ਆ, ਪਰ ਉਹਨਾਂ ਦੀ ਹਰ ਜਗ੍ਹਾ ਫੋਟੋ ਲੱਗਣੀ ਜ਼ਰੂਰੀ। ਜਿਵੇਂ ਹੁਣ ਵੀ ਸਾਡੇ ਰਾਸ਼ਟਰਪਤੀ ਦੀ ਹਰ ਜਗ੍ਹਾ, ਪ੍ਰਧਾਨ ਮੰਤਰੀ ਦੀ ਆ, ਫਿਰ ਚੀਫ ਮਿਨਿਸਟਰ ਵੀ ਨਾਲ ਬਹਿ ਜਾਂਦੇ। ਇਹ ਜਿਹੜੇ ਕੰਮ ਆ ਨਾ, ਇਹ ਘਟਾਉਣੇ ਚਾਹੀਦੇ ਆ। ਇਹ ਕਿਸੇ ਵੀ ਡੈਮੋਕ੍ਰੇਸੀ ਲਈ ਘਾਤਕ ਆ। ਜਦੋਂ ਤੁਸੀਂ ਜਿਹੜਾ ਨਿੱਜੀ ਤੌਰ 'ਤੇ ਕਿਸੇ ਦੇ ਇੰਡੀਵਿਜੂਅਲ ਅਕਸ ਨੂੰ ਉਭਾਰ ਕੇ ਉਹਨੂੰ ਆਈਕਨ ਬਣਾਉਣ ਦੀ ਕੋਸ਼ਿਸ਼ ਕਰਦੇ। ਇਹੀ ਕੰਗਣਾ ਦਾ ਹੁਣ ਹੋ ਰਿਹਾ ਜਾਂ ਇਹੀ ਸਾਰਾ ਕੁਝ ਹੋ ਰਿਹਾ। ਮੈਂ ਥੋੜੀ ਗੱਲ ਦੂਰ ਪਾਸੇ ਲੈ ਗਿਆ ਕਿ ਜਿਹੜੀ ਬਾਕੀ ਪਰਵਿੰਦਰ, ਤੁਸੀਂ ਹੁਣ ਦੂਜੇ ਪਾਸੇ ਸੋਚ ਕੇ ਦੇਖੋ ਕਿ ਆਹ ਚੀਜ਼ਾਂ ਕਲਚਰ ਤੇ ਬਚਿਆ, ਸਾਹਿਤ ਬਚਿਆ ਹੋਇਆ, ਕਹਾਣੀਆਂ ਬਚੀਆਂ ਹੋਈਆਂ, ਨਾਵਲ ਬਚੇ ਹੋਏ ਆ। ਜੇ ਇਹਦੇ 'ਚ ਵੀ ਉਹੀ ਰੰਗਤ ਆ ਜੇ, ਫਿਰ ਤਾਂ ਤੁਹਾਡਾ ਜੀਵਨ ਕਿਹੋ ਜਿਹਾ ਹੋਊ? ਦੁੱਬਰ, ਖਤਮ। ਇਹ ਜਿਹੜੀ ਫਿਲਮ ਇੰਡਸਟਰੀ ਆ, ਲੋਕਾਂ ਤੁਸੀਂ ਅੱਜ ਤੋਂ 50 ਸਾਲ ਪਹਿਲਾਂ ਦੀਆਂ ਫਿਲਮਾਂ ਦੇਖ ਲਓ, ਕਿੱਡੀਆਂ ਕਿੱਡੀਆਂ ਕਲਾਸਿਕ। ਤੁਸੀਂ ਹਿਸਟੋਰਿਕ ਫਿਲਮਾਂ ਬਣਾਓ, ਤੁਸੀਂ ਕਲਚਰਲ ਫਿਲਮਾਂ ਬਣਾਓ, ਤੁਸੀਂ ਸਮਾਜਿਕ ਪ੍ਰੋਬਲਮਾਂ ਦੇ ਉੱਤੇ ਫਿਲਮਾਂ ਬਣਾਓ, ਆਉਣ ਵਾਲੇ ਭਵਿੱਖ ਵਿੱਚ ਸਾਡੇ ਦੇਸ਼ ਨੂੰ ਕਿੱਧਰ ਜਾਣਾ ਚਾਹੀਦਾ ਉਹਦੇ 'ਚ ਫਿਲਮਾਂ ਰਾਹੀਂ ਦਰਸਾਓ, ਕਿਸੇ ਨੂੰ ਸਮਝ ਪਊਗੀ, ਲੋਕ ਐਪਰੀਸ਼ੀਏਟ ਵੀ ਕਰਨਗੇ। ਜਾਂ ਅੱਜ ਦੇ ਕ੍ਰਾਈਸਿਸ ਕੀ ਆ ਉਹਨਾਂ ਤੇ ਗੱਲਾਂ ਕਰੋ। ਉਹ ਸਾਰਾ ਕੁਝ ਛੱਡ ਕੇ ਕਦੀ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਉੱਤੇ ਬਣਾ ਦਿੱਤੀ, ਮਨਮੋਹਨ ਸਿੰਘ ਤੇ ਪਹਿਲਾਂ ਇੱਕ ਫਿਲਮ ਬਣਾ ਦਿੱਤੀ ਆ, ਹੁਣ ਇੱਕ ਇਹਦੇ ਤੇ ਬਣਾ ਦਿੱਤੀ, ਨਾਲ ਵਿੱਚ ਧਰਮ ਦਾ ਤੜਕਾ ਲਾ ਕੇ ਐਮਰਜੈਂਸੀ ਤੇ ਇੰਦਰਾ ਗਾਂਧੀ ਤੇ ਫਿਲਮ ਬਣਾ ਦਿੱਤੀ। ਤੁਹਾਨੂੰ ਕੋਈ ਕੰਮ ਹੀ ਨਹੀਂ ਹੈ। ਹੁਣ ਬੀਜੇਪੀ ਇਸ ਕੰਮ ਤੇ ਲੱਗ ਗਈ ਹੈ ਕਿ ਹੁਣ ਪ੍ਰੋਪੇਗੰਡਾ ਆਪਣੇ ਜਿਹੜੇ ਉਹਨਾਂ ਦੇ ਨੇੜੇ ਦੇ ਜਾਂ ਉਹਨਾਂ ਦੇ ਭਗਤ ਫਿਲਮਾਂ ਦੇ ਵਿੱਚ ਕਲਾਕਾਰ ਹੈਗੇ ਆ, ਉਹ ਇੱਧਰ ਨੂੰ ਕਲਾਕਾਰੀ ਹੁਣ ਰਾਜਨੀਤਿਕ ਲਾਹੇ ਲਈ ਕਲਾਕਾਰੀ ਦਿਖਾਉਣਗੇ। ਇਹ ਕਿਹੜਾ ਕੰਮ ਸ਼ੁਰੂ ਕਰਤਾ ਇਹਨਾਂ ਨੇ? ਜਾਣੀ ਮੈਂ ਕਹਿੰਦਾ ਕਿ ਜਿੱਥੇ ਇੱਕ ਕ੍ਰੀਏਟਿਵ ਕੰਮ ਆ, ਫਿਲਮਾਂ ਇੱਕ ਬਹੁਤ ਤੁਹਾਡੀ ਜ਼ਿੰਦਗੀ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਾਉਂਦੀਆਂ, ਤੁਸੀਂ ਉਹਦੇ ਤੇ ਵੀ ਆਪਣਾ ਗਲਬਾ ਤੇ ਆਪਣੇ ਸਕੰਜੇ 'ਚ ਕਰਕੇ ਉਹਦਾ ਵੀ ਸੱਤਿਆਨਾਸ਼ ਕਰਨ ਲੱਗੇ ਹੋਏ ਆ। ਲੋਕ ਉਹ ਵੀ ਬੰਦ ਕਰ ਦੇਣਗੇ, ਫਿਰ ਲੋਕੀ ਚਾਰੇ ਪਾਸੇ ਘਰਾਂ ਦੇ ਉਹ ਆਟੇ ਦਾਲ ਤੋਂ ਲੱਗ ਕੇ ਤੇ ਫਿਲਮਾਂ ਤੱਕ ਜਿੱਥੇ ਵੀ ਜਾਣ, ਤੁਸੀਂ ਗੈਸ ਸਟੇਸ਼ਨ ਤੇ ਗਏ, ਮੈਂ ਤੁਹਾਨੂੰ ਉਹ ਗੱਲ ਪਹਿਲਾਂ ਹੀ ਦੱਸ ਚੁੱਕਾ, ਇੰਨਾ ਜ਼ਿਆਦਾ ਤੁਸੀਂ ਸਾਡੇ ਤੇ ਭਾਰੂ ਪੈਂਦੇ ਆ। ਇਹ ਸਾਨੂੰ ਸਜ਼ਾ ਆ ਇਹ ਕਿਸਮ ਦੀ, ਇਹ ਕੀ ਸਜ਼ਾ ਦੇਣੀ ਚਾਹੁੰਦੇ ਆ? ਕੋਰਟਾਂ ਨਹੀਂ, ਇਲੈਕਸ਼ਨ ਕਮਿਸ਼ਨ ਨਹੀਂ ਛੱਡਿਆ, ਕੋਰਟਾਂ ਦੇ ਉੱਤੇ ਪ੍ਰਭਾਵ ਪਾਉਣੋਂ ਨਹੀਂ ਛੱਡਿਆ, CBI, ED, ਫਲਾਨਾ, ਉਹ ਸਾਰੇ ਲੋਕ ਕਹਿੰਦੇ ਆ ਕਿ ਉਹਨਾਂ ਤੇ ਤੁਸੀਂ ਪ੍ਰਭਾਵ ਪਾਉਣੋਂ ਨਹੀਂ ਛੱਡਿਆ। ਜੇ ਇੱਥੇ ਤੱਕ ਹੋ ਗਿਆ, ਆਹ ਚੀਜ਼ਾਂ ਜਿਹੜੀਆਂ ਕਿ ਅਸਲ 'ਚ ਉਹਨਾਂ ਦਾ ਜੀਵਨ ਡਿਫਾਈਂਸ ਵਿੱਚ ਆ, ਵਿਰੋਧ ਵਿੱਚ ਆ, ਰੋਸ ਵਿੱਚ ਆ, ਕ੍ਰਿਟਿਕਸ ਦੇ ਤੌਰ ਤੇ ਆ, ਵਾਚਡੌਗ ਦੇ ਤੌਰ ਤੇ, ਮੀਡੀਆ ਨਹੀਂ ਛੱਡਿਆ। ਤੁਸੀਂ ਤਾਂ ਮੀਡੀਆ ਦੇ ਵਿੱਚ ਆ, ਮੈਨੂੰ ਦੱਸੋ ਤੁਸੀਂ ਕਿ ਕੀ ਇਹ ਕਿਤਾਬ ਪੜ੍ਹ ਕੇ ਕਹਿ ਸਕਦੇ ਕਿ ਮੀਡੀਆ ਆਜ਼ਾਦ ਆ? ਇੱਕ ਸੈਕਸ਼ਨ ਮਾੜਾ ਮੋਟਾ ਆਜ਼ਾਦ ਹੋਊਗਾ, ਉਹ ਫਿਰ ਸਫਰ ਵੀ ਕਰਦਾ। ਜਾ ਕੇ ਪੁੱਛ ਲਓ ਅਜੀਤ ਨੂੰ, ਜਿਹੜਾ ਨਹੀਂ his master vice ਬੋਲਦਾ ਤੇ ਉਹਦਾ ਕੀ ਹਾਲ ਹੈ, ਕੋਈ ਵੀ ਮਿਲਦਾ ਉਹਨਾਂ ਨੂੰ ਇਸ਼ਤਿਹਾਰ? ਇਹ ਜਿਹੜਾ ਇਸ ਤਰੀਕੇ ਨਾਲ ਸਾਰੇ ਪਾਸੇ ਗਲਬਾ ਪਾ ਕੇ ਰੱਖਣਾ ਰਾਜਨੀਤੀ ਵੱਲੋਂ ਦੇਸ਼ ਦੀ ਡੈਮੋਕ੍ਰੇਸੀ ਲਈ ਬਹੁਤ ਘਾਤਕ ਹੈ। ਇਸੇ ਕਰਕੇ ਅਸੀਂ ਦਿਨ ਬ ਦਿਨ ਹਰ ਫੀਲਡ ਦੇ ਵਿੱਚ ਪਛੜਦੇ ਜਾ ਰਹੇ ਹਾਂ।
ਜੀ ਪ੍ਰੋਫੈਸਰ ਸਾਹਿਬ, ਪਿਛਲੇ ਦਿਨੀ ਮਹਾਰਾਸ਼ਟਰ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ। ਕਥਿਤ ਤੌਰ ਤੇ ਉੱਥੇ ਦੋ ਬੱਚੀਆਂ ਦੇ ਨਾਲ ਸਕੂਲ ਦੇ ਵਿੱਚ ਸਵੀਪਰ ਦੇ ਵੱਲੋਂ ਕੁਝ ਗਲਤ ਹਰਕਤ ਕੀਤੀ ਗਈ, ਜਿਨਸੀ ਸ਼ੋਸ਼ਣ ਜਿਹਨੂੰ ਕਹਿ ਦਿੰਦੇ ਆ, ਤਾਂ ਉਸ ਮਾਮਲੇ ਦੇ ਵਿੱਚ ਹੁਣ ਬੰਬੇ ਹਾਈ ਕੋਰਟ ਨੇ ਕੇਸ ਦੀ ਡਾਇਰੀ ਮੰਗੀ ਹੈ। ਕੋਰਟ ਨੇ ਇੱਥੋਂ ਤੱਕ ਝਾੜ ਝੰਬ ਕਰਦੇ ਕਿਹਾ ਹੈ ਕਿ ਜਦੋਂ ਸਕੂਲ ਹੀ ਸੁਰੱਖਿਅਤ ਨਹੀਂ ਤਾਂ ਸਿੱਖਿਆ ਦੇ ਅਧਿਕਾਰ ਦੀ ਗੱਲ ਕਰਨ ਦਾ ਕੀ ਮਤਲਬ ਰਹਿ ਗਿਆ? ਇਸ ਪਿੱਛੇ ਹੋਰ ਚੀਜ਼ਾਂ ਦੀ ਗੱਲ ਕਰਨ ਦੀ ਕੋਈ ਤੁਕ ਹੀ ਨਹੀਂ ਬਣਦੀ ਸਿੱਖਿਆ ਤੇ ਅਧਿਕਾਰਾਂ ਦੀ, ਜਦੋਂ ਬੱਚੇ ਸੇਫ ਹੀ ਨਹੀਂ ਹੈ ਸਕੂਲਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ, ਹਾਈ ਕੋਰਟ ਦੀ ਇਹ ਟਿੱਪਣੀ ਬਿਲਕੁਲ ਵਾਜਬ ਹੈ?
ਨਹੀਂ, ਹਾਈ ਕੋਰਟ ਵੀ ਆਪਣਾ ਖਾਨਾ ਪੂਰਤੀ ਕਰਦੇ ਆ, ਨਾ ਕਰਨ ਵਾਲਾ ਤੇ ਚਲੋ ਟਿੱਪਣੀ ਕਰਤੀ, ਠੀਕ ਆ। ਕਿਹੜੀ ਚੀਜ਼ ਕਿੱਥੇ ਸੇਫ ਆ ਮੈਨੂੰ ਦੱਸਣ ਕਿ ਪਿੰਡ ਸਾਡੇ ਸੇਫ ਆ, ਜੰਗਲ ਸਾਡੇ ਸੇਫ ਆ, ਦਫ਼ਤਰ ਸਾਡੇ ਸੇਫ ਆ, ਜਿੱਥੇ ਉੱਥੇ ਜਿਹੜੇ ਉਹਨਾਂ ਦੇ ਬੌਸ ਆ ਉਹ ਕਿਤੇ ਸੈਕਸ਼ੂਅਲ ਹਰਾਸਮੈਂਟ ਨਹੀਂ ਕਰਦੇ? ਐਕਟ ਬਣਿਆ ਹੋਇਆ sexual harassment at work place ਤੋਂ, ਉਹਦੇ ਅਗੇਂਸਟ ਐਕਟ ਬਣਿਆ ਹੋਇਆ। ਕਿੱਥੇ ਕਮੇਟੀਆਂ ਬਣਦੀਆਂ? ਇਹ ਲੈਣ ਪੂਰਾ ਉਹਦਾ ਦਾ ਜਾਇਜ਼ਾ ਲੈਣ, ਜੇ ਲੈਣਾ ਤੇ ਸੱਚੀ ਮੁੱਚੀ ਕਰਨਾ। ਔਰ ਇਹਨਾਂ ਨੂੰ ਸਾਡੇ ਜਿਹੜੇ ਪੋਲੀਟੀਸ਼ੀਅਨ ਆ ਜਾਂ ਕੋਰਟਾਂ 'ਚ ਲੱਗਦੀਆਂ ਵੀ ਕਾਨੂੰਨ ਬਣਾਤਾ ਤੇ ਬਹੁਤ ਕੰਮ ਹੋ ਗਿਆ, ਹੁਣ ਤੇ ਬਸ ਅਸੀਂ ਸੁਰਖਰੂ ਹੋ ਗਏ, ਸਾਡਾ ਕੰਮ ਹੋ ਗਿਆ, ਹੁਣ ਤੇ ਬਸ ਆਟੋਮੈਟਿਕਲੀ ਲੋਕਾਂ ਨੇ ਉਹ ਕਾਨੂੰਨ ਪੜ੍ਹ ਪੜ੍ਹ ਕੇ ਸਿਆਣੇ ਹੋ ਜਾਣਾ। ਕਿਸੇ ਨੂੰ ਕੋਈ ਪਤਾ ਨਹੀਂ ਆ ਕਾਨੂੰਨ ਧਰਾਤਲ ਤੇ ਜਿਹੜਾ ਰੋਜ਼ਮੱਰਾ ਦਾ ਜੀਵਨ ਆ, ਉਹ ਕਾਨੂੰਨ ਪੜ੍ਹ ਪੜ੍ਹ ਕੇ ਚੱਲਦਾ। ਉਹ ਤੇ ਜਿਹਦਾ ਜਿੱਥੇ ਜਿਵੇਂ ਅੰਨ੍ਹੀ ਪੀਏ ਕੁੱਤਾ ਚੱਟੇ ਵਾਲੀ ਗੱਲ ਹੈ ਹੋਈ ਹੋਈ ਆ। ਜੇ ਸਾਡੇ ਲੀਡਰਾਂ ਦਾ ਹੀ ਕਿਰਦਾਰ ਇਹੋ ਜਿਹਾ ਹੋਊਗਾ, ਉਹੋ ਹੀ ਲੋਕਾਂ ਦੇ ਸਾਹਮਣੇ ਇੱਕ ਸਾਫ਼ ਸੁਥਰਾ ਕਿਰਦਾਰ ਨਹੀਂ ਹੋਊਗਾ, ਕਰੈਕਟਰ ਨਹੀਂ ਹੋਊਗਾ, ਫਿਰ ਬਾਕੀ ਦੇ ਜਿਹੜੇ ਸੰਸਥਾਨ ਆ, ਭਾਵੇਂ ਉਹ ਤੁਸੀਂ ਐਜੂਕੇਸ਼ਨ ਲਾ ਲਓ ਤੇ ਭਾਵੇਂ ਕੋਈ ਐਜੂਕੇਸ਼ਨ ਮਿਨਿਸਟਰ ਲਾ ਲਓ ਤੇ ਜਾਂ ਕੋਈ ਹੋਰ ਲਾ ਲਓ, ਉਹਦੇ 'ਚ ਜਿੱਥੇ ਖਾਸ ਕਰਕੇ ਜਦੋਂ ਔਰਤਾਂ ਦਾ ਮਾਮਲਾ ਆ ਜਾਂਦਾ, ਸੈਕਸ਼ੂਅਲ ਫੇਵਰ ਮੰਗਣਾ ਇਹ ਤੇ ਇੱਕ ਆਮ ਜਿਹੀ ਗੱਲ ਹੋਈ ਹੋਈ ਆ। ਤੇ ਜਿੱਥੇ ਜਿਹੜੇ ਬੱਚੇ ਹੈ, ਜਿਸ ਤਰ੍ਹਾਂ ਸਕੂਲਾਂ ਦੇ ਆ ਜਾਂ ਕਾਲਜਾਂ ਦੇ ਵਿੱਚ ਛੋਟੀਆਂ ਬੱਚੀਆਂ ਜਾਂ ਹਾਈ ਜਿਹੜੇ ਥੋੜੇ, ਤੁਸੀਂ ਹੋਰ ਜਿਹੜੀ ਅਜੇ ਤੱਕ ਕਿਹੜਾ ਕਲਕੱਤੇ ਵਾਲਾ ਕਦੇ ਖਤਮ ਹੋ ਗਿਆ, ਡਾਕਟਰ ਨਹੀਂ, ਜਿੱਥੇ ਡਾਕਟਰ ਨਹੀਂ ਸੇਫ ਹੈਗੇ, ਉਹ ਤੇ ਦੇਖੋ ਇੱਕ ਐਲੀਟ ਕਲਾਸ ਦੇ ਵਿੱਚ ਆ ਜਾਂਦੇ ਆ, ਉਹ ਉੱਥੇ ਇੱਕ ਪੜ੍ਹੇ ਲਿਖਿਆਂ ਦੇ ਵਿੱਚ ਆ ਜਾਂਦੇ ਆ, ਔਰ ਉਹਨਾਂ ਦਾ ਪ੍ਰੋਫੈਸ਼ਨ ਵੀ ਇੰਨਾ ਕਿ ਕਿਸੇ ਨੂੰ ਵੀ ਉਹਨਾਂ ਤੇ ਦਇਆ ਆਊਗੀ ਕਿ ਦੂਸਰਿਆਂ ਦੀ ਜਾਨ ਬਚਾਉਣ ਤੇ ਤੁਸੀਂ ਉਹਨਾਂ ਦੀ ਜਾਨ ਲੈਣੋਂ ਨਹੀਂ ਹਟਦੇ। ਇਸ ਲਈ ਸਾਡੇ ਦੇਸ਼ ਦੇ ਵਿੱਚ ਜਿਸ ਕਿਸਮ ਦੀਆਂ ਰਾਜਨੀਤਿਕ ਪ੍ਰਣਾਲੀ ਬਣ ਚੁੱਕੀ ਆ, ਜੇ ਰਾਜਨੀਤਿਕ ਇੰਸਟੀਚਿਊਸ਼ਨ, ਪਾਰਟੀਆਂ, ਹੋਰ ਸਾਰਾ ਜੋ ਉਹਨਾਂ ਦਾ, ਜੇ ਇਹਨਾਂ ਨੂੰ ਸੂਤਰ ਨਹੀਂ ਕਰਾਂਗੇ, ਚੰਗੇ ਬੰਦੇ ਅਸੀਂ ਨਹੀਂ ਲੈ ਕੇ ਆਵਾਂਗੇ, ਜੋ ਮਰਜ਼ੀ ਕਰ ਲਓ, ਕਿਤੇ ਨਹੀਂ ਸੂਤਰ ਹੋ ਸਕਦਾ, ਕਿਉਂਕਿ ਇਹ ਜਿਹੜੀ ਇਹੋ ਜਿਹੇ ਪਾਪਾਂ ਦੀ, ਕਰਮਾਂ ਦੀ ਜਨਨੀ ਪੋਲਿਟਿਕਸ ਹੈਗੀ ਆ। ਇਸ ਲਈ ਇੱਥੇ ਜਦ ਵੱਡੇ ਸੁਧਾਰ ਨਹੀਂ ਆਉਂਦੇ, ਉਹ ਦੇਸ਼ ਇਹ ਟਾਈਮ ਲੱਗੂਗਾ, ਦੇਸ਼ ਦੇ ਲੋਕਾਂ ਨੂੰ ਇੱਧਰ ਸੋਚਣਾ ਪਊਗਾ। ਪਰ ਸਾਡਾ ਇਹ ਮਾਮਲਾ ਹੋਰ ਔਖਾ ਪ੍ਰਵਿੰਦਰ ਤਾਂ ਹੋ ਜਾਂਦਾ, ਲੋਕਾਂ ਦੀ ਮੀਡੀਆ ਨੂੰ ਲੋਕ ਆਵਾਜ਼ ਹੋਣਾ ਚਾਹੀਦਾ, ਫਿਰ ਬਹੁਤ ਛੇਤੀ ਸੁਧਾਰ ਆ ਸਕਦੇ। ਜਦ ਮੀਡੀਆ ਵੀ ਨਾਲ ਰਲ ਜੂ ਤੇ ਉਹ ਖਬਰ ਹੀ ਨਹੀਂ ਦਊ ਜਿੱਥੇ ਇਹਨਾਂ ਸੰਸਥਾਨਾਂ ਦੇ ਜਿਹੜੇ ਸੁਧਾਰ ਹੋਣੇ ਆ, ਤਾਂ ਫਿਰ ਸਾਰਿਆਂ ਨੂੰ ਭੁਗਤਣਾ ਭੁਗਤਣਾ ਪੈਂਦਾ ਹੈ।
ਜੀ ਪ੍ਰੋਫੈਸਰ ਸਾਹਿਬ, ਸ਼ੰਭੂ ਬਾਰਡਰ ਅਜੇ ਨਹੀਂ ਖੁੱਲ੍ਹੇਗਾ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਟਲ ਗਈ ਹੈ। ਕੋਰਟ ਨੇ ਸੁਣਵਾਈ ਮੁਲਤਵੀ ਕੀਤੀ ਹੈ। ਕੋਰਟ ਦੇ ਵਿੱਚ ਜੋ ਹੋਣੀ ਸੀ, ਜਾਣਕਾਰੀ ਮੁਤਾਬਿਕ ਸੁਪਰੀਮ ਕੋਰਟ ਨੇ ਦੋਵਾਂ ਸਰਕਾਰਾਂ ਨੂੰ, ਪੰਜਾਬ ਅਤੇ ਹਰਿਆਣਾ ਸਰਕਾਰਾਂ ਨੂੰ ਕਿਸਾਨਾਂ ਨਾਲ ਬੈਠਕਾਂ ਜਾਰੀ ਰੱਖਣ ਦੇ ਹੁਕਮ ਜਾਰੀ ਕੀਤੇ ਨੇ ਕਿ ਉਸੇ ਤਰ੍ਹਾਂ ਮੀਟਿੰਗਾਂ ਕਰਕੇ ਹੱਲ ਕਰਨ ਦੀ ਕੋਸ਼ਿਸ਼ ਕਰੋ। ਇਸ ਦੇ ਨਾਲ ਹੀ ਪੰਜਾਬ ਨੂੰ ਹੋਰ ਕਮੇਟੀ ਮੈਂਬਰਾਂ ਦੇ ਨਾਂ ਵੀ 3 ਦਿਨਾਂ ਦੇ ਅੰਦਰ ਦੇਣ ਲਈ ਕਿਹਾ ਗਿਆ। ਅਗਲੀ ਸੁਣਵਾਈ ਸਤੰਬਰ ਨੂੰ ਹੋਵੇਗੀ, 2 ਸਤੰਬਰ ਨੂੰ। ਤੁਹਾਨੂੰ ਕੀ ਲੱਗਦਾ, ਕੋਰਟ ਨੇ ਕਹਿ ਦਿੱਤਾ ਕਿ ਮੀਟਿੰਗਾਂ ਜਾਰੀ ਰੱਖੋ, ਇਹ ਤਾਂ ਗੱਲ ਉੱਥੇ ਦੀ ਉੱਥੇ ਹੀ ਜਾ ਰਹੀ ਜਿੱਥੇ ਪਹਿਲਾਂ ਸੀ। ਸੁਪਰੀਮ ਕੋਰਟ ਕੀ ਇਸ ਦੇ ਵਿੱਚ ਹੁਣ ਇੱਕ ਪਾਸੜ ਫੈਸਲਾ ਨਹੀਂ ਕਰ ਸਕਦਾ ਕਿ ਜਾਂ ਤਾਂ ਖੋਲ੍ਹ ਦਿਓ ਬਾਰਡਰ ਜਾਂ ਫਿਰ ਇਹਨਾਂ ਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਿਓ? ਕੀ ਲੱਗਦਾ ਨਹੀਂ ਕਿ ਸੁਪਰੀਮ ਕੋਰਟ ਨੂੰ ਅਜਿਹਾ ਫੈਸਲਾ ਕਰ ਦੇਣਾ ਚਾਹੀਦਾ ਛੇਤੀ?
ਨਹੀਂ, ਮੈਨੂੰ ਲੱਗਦਾ ਇਹਦੇ 'ਚ ਵੀ ਬਹੁਤ ਸਾਰੀ ਪੋਲਿਟਿਕਸ ਆ ਗਈ ਆ। ਹਰਿਆਣੇ ਦੀ ਚੋਣ ਆ ਗਈ ਆ, ਉਹ ਹੁਣ ਇਸ ਗੱਲ ਤੋਂ ਡਰੀ ਜਾਂਦੇ ਆ। ਹਰਿਆਣੇ ਦੀ ਪੁਲਿਸ ਇਹ ਕਹਿੰਦੀ ਸੀ ਕਿ ਦੇਖੋ ਜੀ, ਜੇ ਟਰੈਕਟਰ ਟਰਾਲੀਆਂ ਨਾਲ ਨਾ ਲਿਜਾਣ, ਜੇ ਦਿੱਲੀ ਅਸੀਂ ਤੇ ਖੋਲ੍ਹ ਦਿੰਦੇ ਆ, ਤੇ ਇਹ ਕਹਿੰਦੇ ਟਰੈਕਟਰ ਟਰਾਲੀਆਂ ਸਾਡਾ ਸਾਧਨ ਹੈ, ਸਾਡਾ ਤੇ ਰਥ ਆ। ਜੇ ਤੁਸੀਂ ਆਪਣੀ ਰਥ ਯਾਤਰਾ ਅਡਵਾਨੀ ਨੂੰ ਨਾਲ ਲੈ ਕੇ ਸਾਰੇ ਦੇਸ਼ 'ਚ ਕਰ ਸਕਦੇ ਆ, ਅਸੀਂ ਵੀ ਆਪਣੀ ਰਥ ਯਾਤਰਾ ਕਰਨੀ ਹੈ, ਸਾਨੂੰ ਕਿਉਂ ਰੋਕਦੇ ਆ? ਸਾਡੀ ਕਿਸਾਨਾਂ ਦੀ ਆਪਣੀ ਕਿਸਮ ਦੀ, ਭਾਵੇਂ ਅਸੀਂ ਗੈਰ ਰਾਜਨੀਤਿਕ ਹਾਂ, ਪਰ ਸਾਡੀ ਵੀ ਰਾਜਨੀਤੀ ਹੈ ਕਿ ਰਾਜਨੀਤਿਕ ਲੋਕਾਂ ਨੂੰ ਸਬਕ ਸਿਖਾਉਣਾ, ਇਹ ਸਾਡੀ ਰਾਜਨੀਤੀ ਹੈ। ਤੇ ਉਹਨਾਂ ਨੂੰ ਤੁਸੀਂ ਟੈਕਨੀਕਲੀ ਜਾਂ ਸੰਵਿਧਾਨਕ ਤੌਰ ਤੇ ਨਹੀਂ ਰੋਕ ਸਕਦੇ, ਅਨਲੈਸ ਕਿ ਕਿਤੇ ਉਹ ਟ੍ਰੈਫਿਕ ਦਾ ਹੋਰ ਦਾ ਬਹੁਤ ਵੱਡਾ ਬਣਨ। ਉਹ ਤਾਂ ਉਹਦੇ ਲਈ ਲਾਅ ਹੈਗਾ, ਉਹਦੇ ਲਈ ਤੁਸੀਂ ਬੁੱਕ ਕਰ ਸਕਦੇ ਆ। ਤੁਸੀਂ ਜੇ ਕੋਈ ਲਾਅਲੈਸਨੈਸ ਹੁੰਦੀ ਆ ਜਾਂ ਬਾਕੀ ਦੇ ਲੋਕਾਂ ਨੂੰ ਅਸੁਵਿਧਾ ਹੁੰਦੀ ਆ। ਹੁਣ ਪਿਛਲੀ ਵਾਰੀ ਵੀ ਜਿਹੜਾ ਸਿੰਘੂ ਟਿਕਰੀ ਬਾਰਡਰ ਤੇ ਹੋਇਆ ਸਾਰਾ ਵੱਡਾ ਪੰਜਾਬੀਆਂ ਦਾ ਉਦੋਂ, ਜਾਂ ਹਰਿਆਣੇ ਦੇ ਜਿੰਨੇ ਕਿਸਾਨ ਯੂਪੀ ਦੇ ਸੀਗੇ, ਉਹ ਇਹਨਾਂ ਨੇ ਥੋੜ੍ਹੀ ਕੀਤਾ, ਉਹਨਾਂ ਨੇ ਖੁਦ ਕਰਤਾ ਸੀ। ਇਹ ਤੇ ਫਿਰ ਬੈਠ ਗਏ ਉੱਥੇ ਉਹਨਾਂ ਹਾਲਾਤਾਂ ਦੇ ਵਿੱਚ ਵੀ ਠੀਕ ਹੈ, ਤੁਸੀਂ ਜੇ ਬੰਦ ਕਰ ਦੇ ਤੇ ਫਿਰ ਅਸੀਂ ਇੱਥੇ ਬੈਠੇ ਹਾਂ। ਉਹ ਫਿਰ ਸਾਰੇ 13-14 ਮਹੀਨੇ ਲੋਕਾਂ ਨੇ ਉਹ ਭੁਗਤਿਆ। ਹੁਣ ਉਹੀ ਗੱਲ ਫੇਰ ਇਹਨਾਂ ਨੇ ਕੀਤੀ। ਹੁਣ ਅੱਗੇ ਅੱਗੇ ਜਾ ਕੇ ਸੀ, ਹੁਣ ਪਹਿਲਾਂ ਹੀ ਸ਼ੁਰੂ ਜੀ ਪੰਜਾਬ ਦੇ ਬਾਰਡਰ ਤੇ ਕਰਤਾ। ਇਸ ਲਈ ਮੈਨੂੰ ਤਾਂ ਲੱਗਦਾ ਕੋਰਟਾਂ ਵੀ ਕਨਫਿਊਜ਼ ਆ ਇਸ ਗੱਲ ਤੇ ਵੀ ਜਿਹੜੀ ਸੱਚਾਈ ਆ ਉਹਨੂੰ ਠੋਕ ਕੇ ਕਹਿਣਾ ਨਹੀਂ ਚਾਹੁੰਦੇ, ਕਿ ਫਿਰ ਇਹੀ ਕਹਿੰਦੇ ਨਾ ਕਿ ਰਾਜਨੀਤੀ ਦਾ ਪ੍ਰਭਾਵ ਪੈਂਦਾ। ਨਹੀਂ ਤੇ ਉਹ ਕਹਿਣ ਕਿ ਇਹ ਗੱਲ ਗਲਤ ਹੈ ਤੇ ਗਲਤ ਹੈ ਤੇ ਗਲਤ ਹੈ, ਆਰਡਰ ਕਰਨ ਉਹਨਾਂ ਨੂੰ ਕਰਨ, ਜੇ ਨਹੀਂ ਕਰਦੇ ਤੇ ਉਹਨਾਂ ਨੂੰ ਕਹਿਣ ਕਿ ਤੁਹਾਨੂੰ ਮਤਲਬ ਜੋ ਵੀ ਸਜ਼ਾ ਬਣਦੀ ਹੈ ਉਸ ਗੱਲ ਦੇ, ਭਾਵੇਂ ਪੋਲੀਟੀਕਲ ਲੋਕ ਹੋਣ, ਉਹ ਇੰਜ ਨਹੀਂ ਕਰ ਰਹੇ। ਸਮਝ ਜਾਓ ਓਏ, ਠੀਕ ਹੋ ਜਾਓ ਓਏ, ਉਹ ਕਰ ਲਓ ਓਏ, ਅਸੀਂ ਫਲਾਨੇ ਨੂੰ ਕਹਿੰਦੇ ਤੁਸੀਂ ਕਰ ਲਓ, ਉਹ ਢਮਕਾਣਿਆ ਤੂੰ ਕਰ ਲੈ, ਇਹੋ ਜਿਹੀਆਂ ਉੱਥੇ ਬੈਠਾ ਗੱਲਾਂ ਕਰੀ ਜਾਂਦੇ। ਕੋਰਟ ਨੂੰ ਨਹੀਂ ਪਤਾ ਕਿ ਇੰਜ ਨਹੀਂ ਹੋਣਾ, ਜੇ ਹੋਣਾ ਹੁੰਦਾ ਤੇ ਪਹਿਲਾਂ ਹੀ ਹੋ ਜਾਂਦਾ। ਤੁਸੀਂ ਇਹ ਕੋਰਟ ਆਰਡਰ ਕਰਦੇ ਭਈ ਕਸ਼ਮੀਰ ਦੇ ਇਸ਼ੂ ਦੇ ਉੱਤੇ ਦੋਵਾਂ ਹੀ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੂੰ ਬੈਠ ਕੇ ਮੀਟਿੰਗ ਕਰ ਲੈਣੀ ਚਾਹੀਦੀ ਤੇ ਸੁਲਝਾ ਲੈਣਾ ਚਾਹੀਦਾ, ਸਾਡੇ ਦੇਸ਼ ਦਾ ਬੜਾ ਨੁਕਸਾਨ। ਮੈਂ ਹਾਈਪੋਥੈਟੀਕਲੀ ਗੱਲ ਕਰਦਾ, ਇਹ ਚੋਂ ਕੀ ਨਿਕਲੂਗਾ? ਕੁਛ ਵੀ ਨਹੀਂ। ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਨੀਆਂ ਕਿ ਵੀ ਤੁਸੀਂ ਮੈਂ ਸੁਪਰੀਮ ਕੋਰਟ ਛੱਡ ਲਓ, ਯੂਐਨ ਕਹਿ ਲਓ, ਯੂਐਨ ਇੰਸਟਰਕਸ਼ਨ ਦੇ ਦੇ ਕਿ ਤੁਸੀਂ ਦੋਵੇਂ ਦੇਸ਼ ਜਿਹੜੇ ਆ ਆਪਸ ਵਿੱਚ ਫੌਜੀ ਮਰਦੇ ਆ, ਉੱਧਰ ਹੋਰ ਕਸ਼ਮੀਰੀ ਮੁੰਡੇ ਮਰਦੇ ਆ, ਕਿ ਤੁਸੀਂ ਆਪਸ ਵਿੱਚ ਸਮਝੌਤਾ, ਉਹਦਾ ਕੋਈ ਉਹਦਾ ਅਸਰ ਹੋਊ? ਕੁਛ ਨਹੀਂ ਹੋ ਸਕਦਾ। ਇਹ ਜਿਹੜੀਆਂ ਗੱਲਾਂ ਜਿਨ੍ਹਾਂ ਦੇ ਵਿੱਚ ਪੋਲੀਟੀਕਲ ਮੁੱਦੇ ਫਸੇ ਹੋਏ ਆ ਔਰ ਜਿਹੜੇ ਜਿਨ੍ਹਾਂ ਦੀ ਜੜ ਬੜੀ ਗਹਿਰੀ ਆ, ਇਤਿਹਾਸਕ ਜੜ ਆ, ਉਸ ਨੂੰ ਤੁਸੀਂ ਛੋਟੇ-ਮੋਟੇ ਆਰਡਰ ਪਾਸ ਕਰਕੇ ਜਾਂ ਹਦਾਇਤਾਂ ਦੇ ਕੇ ਜਾਂ ਥੋੜ੍ਹਾ ਘੁਰਕੀ ਮਾਰ ਕੇ ਨਹੀਂ ਠੀਕ ਕਰ ਸਕਦੇ। ਉਹ ਬੈਠੇ ਕਿਸਾਨ ਪਟਿਆਲੇ ਬੈਠੇ ਸਾਰੇ, ਤੁਹਾਨੂੰ ਪਤਾ ਹੀ ਹੈ, ਉਹਦੇ 'ਚ ਪੁਲਿਸ ਵਾਲੇ ਬੈਠੇ, ਡੀਸੀ ਵੀ ਬੈਠੇ, ਕਿਸਾਨ ਵੀ ਚਲੇ ਗਏ। ਬਸ ਥੋੜ੍ਹੀ ਬਹੁਤ ਉਹਨਾਂ ਨੇ ਆਪਣੇ ਬਿਆਨ ਦੇ ਦਿੱਤੇ। ਉਹ ਕਹਿੰਦੇ ਜੀ ਅਸੀਂ ਤੇ ਰੋਕਿਆ ਨਹੀਂ, ਜਿਨ੍ਹਾਂ ਨੇ ਰੋਕਿਆ ਉਹਨਾਂ ਨੂੰ ਕਹੋ ਖੋਲ੍ਹਣ। ਉਹ ਖੋਲ੍ਹਣ ਵਾਲੇ ਕਹਿੰਦੇ, ਪੁਲਿਸ ਵਾਲੇ ਹਰਿਆਣੇ ਵਾਲੇ ਕਹਿੰਦੇ ਵੀ ਖੋਲ੍ਹਾਂਗੇ ਤਾਂ ਜੇ ਸਾਨੂੰ ਇਹ ਇਜਾਜ਼ਤ ਪੱਕਾ ਦੱਸੋ ਕਿ ਤੁਸੀਂ ਦਿੱਲੀ ਜਿਹੜੇ ਆ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਓ। ਕਹਿੰਦੇ ਕਿਉਂ ਨਾ ਲੈ ਕੇ ਜਾਈਏ, ਕਿਹੜੇ ਕਾਨੂੰਨ ਥੱਲੇ ਸਾਨੂੰ ਤੁਸੀਂ ਰੋਕ ਸਕਦੇ ਕਿ ਅਸੀਂ ਨਾ ਲਿਜਾਈਏ? ਅਸੀਂ ਤੇ ਉੱਥੇ ਸਾਡੇ ਲਈ ਤੇ ਛਾਤੀ ਟਰਾਲੀ ਆ ਸਾਡੀ, ਉਹਦੇ 'ਚ ਹੀ ਅਸੀਂ ਕੈਂਪ ਲਾਉਣਾ। ਤੇ ਉਹ ਆਪਣੀ ਗੱਲ ਉਹਨਾਂ ਦੀ ਆਪਣੇ ਪੱਧਰ 'ਤੇ ਠੀਕ ਹੈ। ਇਹ ਇੱਕ ਬੜਾ ਪੇਚੀਦਾ ਮਾਮਲਾ ਬਣ ਗਿਆ। ਮੈਨੂੰ ਨਹੀਂ ਲੱਗਦਾ ਕਿ ਜਿਸ ਢੰਗ ਨਾਲ ਕੋਰਟ ਆਪਣੀ ਕਹਿ ਰਹੀ ਹੈ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ, ਕਰ ਲਓ ਵੇ, ਮੰਨ ਲਓ ਵੇ, ਸੁਣ ਲਓ ਵੇ, ਸਿਆਣੇ ਬਣੋ ਵੇ, ਲੋਕ ਬੜੇ ਦੁਖੀ ਆ, ਕੁਝ ਸੋਚੋ। ਇਹ ਤੇ ਹੋਣ ਤੋਂ ਪਹਿਲਾਂ ਹੁੰਦਾ, ਜਦੋਂ ਹੋਇਆ ਬੈਠਾ ਤੇ ਉਹਦਾ ਹੱਲ ਦੱਸੋ, ਹੱਲ ਨਹੀਂ ਹੈ ਕੋਈ।
ਪ੍ਰੋਫੈਸਰ ਸਾਹਿਬ, ਪੰਜਾਬ ਦੇ 8 ਕਾਲਜਾਂ ਨੂੰ ਖੁਦ ਮੁਖਤਾਰ ਬਣਾਉਣ ਦਾ ਫੈਸਲਾ ਕੀਤਾ ਗਿਆ ਸੀ, ਇਹ ਮੀਡੀਆ ਰਿਪੋਰਟਸ ਕਹਿ ਰਹੀਆਂ ਸੀ, ਚਰਚਾ ਛਿੜੀ ਹੋਈ ਸੀ। ਸੋ ਇਹ ਫੈਸਲੇ ਨੂੰ ਮੁਲਤਵੀ ਕਰ ਦਿੱਤਾ ਗਿਆ, ਹੁਣ ਇੱਕ ਮੀਡੀਆ ਰਿਪੋਰਟ ਕਹਿ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਮੀਡੀਆ ਰਿਪੋਰਟ ਮੁਤਾਬਿਕ ਸਖਤ ਲਹਿਜ਼ੇ 'ਚ ਕਿਹਾ ਕਿ ਅਜਿਹਾ ਕੋਈ ਫੈਸਲਾ ਨਹੀਂ ਲਿਆ ਜਾਊਗਾ ਜਿਸ ਨਾਲ ਸੂਬੇ ਦੇ ਲੋਕਾਂ ਦਾ ਜਾਂ ਸੂਬੇ ਦਾ ਜਿੱਥੇ ਨੁਕਸਾਨ ਹੋਵੇ। ਤਾਂ ਪੰਜਾਬ ਦੇ ਜਿਹੜੇ ਵਿਰਾਸਤੀ 8 ਕਾਲਜ ਸੀ, ਜਾਣਕਾਰੀ ਮੁਤਾਬਿਕ ਉਹਨਾਂ ਨੂੰ ਜਿਹੜਾ ਖੁਦ ਮੁਖਤਾਰ ਬਣਾਉਣ ਦਾ ਤਿਆਰੀ ਸੀ ਜਿਹੜੀ ਉਹ ਕੀਤੀ ਜਾ ਰਹੀ ਸੀ, ਪਰ ਰੌਲਾ ਪੈਣ ਤੇ ਕਰਕੇ ਇਹ ਫੈਸਲੇ ਨੂੰ ਮੁਲਤਵੀ ਕਰ ਦਿੱਤਾ ਗਿਆ। ਕੀ ਵਾਕਈ ਰੌਲਾ ਪੈਣ ਕਰਕੇ ਕੀਤਾ ਗਿਆ ਜਾਂ ਅੰਦਰ ਖਾਤੇ ਕੋਈ ਹੋਰ ਗੱਲ ਹੈ ਜਾਂ ਫਿਰ ਅਜਿਹਾ ਫੈਸਲਾ ਹੋਇਆ ਹੀ ਨਹੀਂ?
ਨਹੀਂ, ਇਹ ਹੋ ਤੇ ਗਿਆ ਸੀਗਾ, ਇਹ ਤੇ ਮਤਲਬ ਆਰਡਰ ਊਡਰ ਸ਼ਾਇਦ ਨਿਕਲ ਵੀ ਗਿਆ ਸੀਗਾ ਕਿਸੇ ਤਰੀਕੇ ਦਾ, ਮੈਨੂੰ ਪੱਕਾ ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ, ਪਰ ਇਹ ਰੌਲਾ ਤੇ ਪੂਰਾ ਪੈ ਗਿਆ ਸੀਗਾ। ਅਸੀਂ ਇਹਦੇ ਤੇ ਖਬਰ ਕਰ ਚੁੱਕੇ ਹਾਂ ਵੀ ਇਹਨਾਂ ਨੇ ਇੰਜ ਕੀਤਾ ਹੈ, ਬਹੁਤ ਮਾੜਾ ਕੀਤਾ ਹੈ ਤੇ ਬੰਦ ਕਰਾਉਣ ਨੂੰ ਤੁਰਦੇ ਆ, ਟੀਚਰ ਭਰਤੀ ਨਹੀਂ ਕਰਦੇ। ਇਹ ਗੱਲ ਪ੍ਰਵਿੰਦਰ ਇਹੋ ਜਿਹੀ ਹੈ, ਇਹਦੇ ਪਹਿਲੀ ਗੱਲ ਕਿ ਆਪਾਂ ਨੂੰ welcome ਕਰਨਾ ਚਾਹੀਦਾ ਇਸ ਗੱਲ ਦਾ, ਜੇ ਸਰਕਾਰ ਨੇ ਇਸ ਗੱਲ ਦਾ ਕੀਤਾ, ਜਾਣੀ ਘੱਟੋ ਘੱਟ ਇੱਕ ਉਮੀਦ ਦੀ ਕਿਰਨ ਤੇ ਜਗਦੀ ਰੱਖੀ ਆ। ਕਰਨਾ ਤੇ ਕੁਛ ਨਹੀਂ, ਕਰਨ ਦੀ ਲੋੜ ਕੀ ਆ। ਪ੍ਰਗਟ ਸਿੰਘ ਸੀਗਾ, ਉਹਨਾਂ ਨੇ 1100 ਤੋਂ ਵੱਧ 1167 ਕੇ ਕਿੰਨੇ ਟੀਚਰ ਸੀ ਉਹ ਭਰਤੀ ਕਰ ਗਏ ਸੀ। ਉਹਦੇ 'ਚ ਅਸੀਂ ਵੀ ਬੜਾ ਮਿੰਨਤਾਂ ਤਰਲੇ ਕਹਿ ਲਓ ਜਾਂ ਥੋੜ੍ਹਾ ਜਿੰਨਾ ਵੀ ਰੌਲਾ ਰੱਪਾ ਪਾਉਣਾ ਸੀਗਾ ਵੀ ਭਾਈ ਤੂੰ ਤੇ ਕੁਛ ਚੰਗਾ ਕੰਮ ਕਰ ਜਾ, ਨਾਮਣਾ ਖੱਟ ਜਾ, ਕੀਤਾ। ਉਹ ਤੇ ਮਗਰੋਂ ਟੀਚਰਾਂ ਨੇ ਹੀ ਜਾ ਕੇ ਕੋਰਟ ਜਾ ਕੇ ਆਪਣੇ ਪੈਰਾਂ 'ਤੇ ਆਪ ਹੀ ਕੁਹਾੜੀ ਮਾਰ ਲਈ, ਜਾਂ ਕੁਹਾੜੀ ਸਮਝੋ ਪੈਰਾਂ 'ਤੇ ਮਾਰੀ ਆਪ ਜਾਂ ਪੈਰ ਕੁਹਾੜੀ 'ਤੇ ਮਾਰ ਲਿਆ। ਬੜਾ ਮਾੜੀ ਗੱਲ ਹੋਈ, ਸਾਨੂੰ ਇਹ ਡਰ ਵੀ ਸੀ, ਇਹ ਜੀ ਕਾਹਲੀ 'ਚ ਹੋ ਗਿਆ ਜੀ, ਇਹ ਜੀ ਫਲਾਨੀ ਚੀਜ਼ ਨੂੰ ਨਹੀਂ ਦੇਖਿਆ ਗਿਆ। ਜਦੋਂ ਜਦੋਂ ਬਣੀ ਸਰਕਾਰ, ਉਹ ਮਿਨਿਸਟਰ ਹੀ ਥੋੜ੍ਹੇ ਦਿਨ ਲਈ ਬਣਿਆ, 100 ਦਿਨ ਲਈ ਤੇ ਮਿਨਿਸਟਰ ਬਣਿਆ, ਤੇ 100 ਦਿਨਾਂ ਦੇ ਅੰਦਰ ਅੰਦਰ ਤੁਸੀਂ ਜੇ ਪਹਿਲਾਂ ਜੀ ਐਡਵਰਟਾਈਜ਼ਮੈਂਟ ਹੋ, ਫਿਰ ਐਪਲੀਕੇਸ਼ਨਾਂ ਮੰਗੋ, ਫਿਰ ਉਹ 'ਤੇ ਸ਼ਾਰਟਕਟ ਤਰੀਕੇ 'ਤੇ ਅਡਾਪਟ ਕਰਨੇ ਹੀ ਪੈਣੇ ਸੀ। ਉਹ ਸਾਰਾ ਜਿਹੜਾ ਗਿਆ, ਉਦੋਂ ਬਾਅਦ ਇਹ ਹੁਣ ਕਾਲਜ ਬੰਦ ਹੋਣ ਦੇ ਉੱਤੇ ਆ ਹੀ ਗਏ ਆ, ਜਿਨ੍ਹਾਂ ਦੀ ਇਹ ਕਹਿ ਰਹੇ ਆ ਆਟੋਨਮਸ ਕਰਨ ਲਈ। ਇਹਦਾ ਮਤਲਬ ਇਹ ਕਿ ਜਦੋਂ ਕੋਈ ਭੁੱਖਾ ਮਰਦਾ ਉਹਨੂੰ ਕਹੋ ਜਾਓ ਤੈਨੂੰ ਆਜ਼ਾਦ ਕੀਤਾ, ਆਜ਼ਾਦ ਕੀ ਕੀਤਾ?
ਮੈਂ ਤੁਹਾਨੂੰ ਇਹ ਆਜ਼ਾਦੀ ਜਿਹੜੀ ਇਹ ਆਜ਼ਾਦ ਕਰ ਰਹੇ ਨਾ, ਆਟੋਨਮਸ ਦਾ ਮਤਲਬ ਕਿ ਤੁਸੀਂ ਆਪਣੇ ਸਾਧਨ ਆਪ ਜਟਾ ਕੇ ਆਪਣੇ ਰੱਖੋ, ਬਿਲਡਿੰਗ ਤੁਹਾਡੀ ਹੈਗੀ ਆ। ਜਦੋਂ ਭੁੱਖੇ ਮਰ ਜਾਣਗੇ, ਉੱਥੇ ਉੱਲੂ ਬੋਲਣ ਲੱਗ ਜਾਣਗੇ, ਬਿਲਡਿੰਗਾਂ ਪ੍ਰਾਈਵੇਟਾਂ ਨੂੰ ਦੇ ਦੇਣਗੇ, ਪ੍ਰਾਈਵੇਟ ਉਹਨੂੰ ਟੀਪ ਟਾਪ ਕਰਕੇ, ਜਿਵੇਂ ਹੁਣ ਆਮ ਆਦਮੀ ਕਲੀਨਿਕ ਖੁੱਲੇ ਆ ਜਾਂ ਜਿਹੜੇ ਹੋਰ ਸਕੂਲ ਹੈ, ਜਿਹੜੇ ਕਿਹੜੇ school,
School of eminence.
Eminence, ਜਿਹੜੇ ਬਹੁਤ ਵੱਡੇ ਮਸ਼ਹੂਰ, ਐਮੀਨੈਂਸ ਦਾ ਮਤਲਬ ਮਸ਼ਹੂਰੀ ਵਾਲੇ ਸਕੂਲ ਖੁੱਲੇ ਆ, ਉਹ ਟੀਪ ਟਾਪ ਆ। ਕੁਝ ਸਕੂਲ ਤੇ ਪਹਿਲਾਂ ਹੀ ਆ ਬਹੁਤੇ ਉਹਨਾਂ 'ਚ, ਸਕੂਲ ਨਵੇਂ ਥੋੜੀ ਬਣਾਏ ਆ। ਇਹ ਕੰਮ ਜਿਹੜਾ ਫਿਰ ਇਹਨਾਂ ਦਾ ਵੀ ਪ੍ਰਾਈਵੇਟਾਂ ਨੂੰ ਹੱਥ 'ਚ ਪ੍ਰਾਪਰਟੀ, ਪ੍ਰਾਈਮ ਪ੍ਰਾਪਰਟੀ ਆ, ਕੌਡੀਆਂ ਦੇ ਭਾਅ, ਜਿਵੇਂ ਅਡਾਨੀ ਦੇਸ਼ ਨੂੰ ਲੈ ਗਿਆ, ਇੱਥੇ ਵੀ ਹੋਰ ਕਈ ਵੜ ਜਾਣਗੇ ਇਹੋ ਜਿਹੇ, ਤੇ ਪਹਿਲਾਂ ਹੀ ਅੱਖ ਹੋਣੀ ਆ। ਹੁਣ ਪੋਲੀਟੀਕਲ ਰੌਲਾ ਪੈ ਗਿਆ ਕਰਕੇ ਬਾਈ ਇਲੈਕਸ਼ਨ ਆਇਆ ਕਿ ਇਹ ਹੋ ਸਕਦਾ ਬਾਈ ਇਲੈਕਸ਼ਨਾਂ ਤੋਂ ਬਾਅਦ ਫਿਰ 4-24 ਤੋਂ ਬਾਅਦ ਫਿਰ ਫੈਸਲਾ ਬਦਲ ਜਾਏ ਕਿ ਨਹੀਂ ਨਹੀਂ ਜੀ, ਦਿੱਲੀ ਤੋਂ ਫਿਰ ਆਰਡਰ ਆ ਗਿਆ। ਇਹ ਦਿੱਲੀ ਦੇ ਵਿੱਚ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਨਾਸਟੀ ਸਕੀਮਾਂ ਦਿੱਲੀ 'ਚ ਬਣਦੀਆਂ, ਉਹ UGC ਦੇ ਰਾਹੀਂ ਇਹ ਆਰਡਰ ਆਏ ਸੀ ਪਿਛਲੇ ਸਾਲ ਕਿ ਤੁਸੀਂ ਜਿਹੜੇ ਵਧੀਆ ਕਾਲਜ ਆ, ਬਹੁਤ ਚੰਗਾ ਕਰ ਰਹੇ, ਉਹਨਾਂ ਨੂੰ ਆਟੋਨਮਸ ਕਰ ਦਿਓ, ਮਤਲਬ ਕਿਸੇ ਨੂੰ ਕੋਈ ਪੈਸਾ ਸਰਕਾਰਾਂ ਨੂੰ ਦੇਣਾ ਨਾ ਪਏ, ਉਹਨਾਂ ਨੂੰ ਆਜ਼ਾਦ ਕਰ ਦਿਓ ਤੇ ਆਪਣੀ ਜ਼ਿੰਮੇਵਾਰੀ ਤੋਂ ਹੱਥ ਧੋ ਲਓ। ਇਹਦਾ ਅਸਲੀ ਮਤਲਬ ਇਹ ਨਿਕਲੂਗਾ। ਵੇਖਣ ਨੂੰ ਤੇ ਆਜ਼ਾਦੀ ਬਹੁਤ ਆ, ਤੇ ਮੈਂ ਕਹਿਣ ਇਹ ਲੱਗਾ ਸੀ ਕਿ ਆਜ਼ਾਦੀ ਲੈਟਿਨ ਅਮਰੀਕਾ 'ਚ ਜਦੋਂ ਸਲੇਵਰੀ ਖਤਮ ਕਰਤੀ, ਮਤਲਬ ਗੁਲਾਮਦਾਰੀ ਸਿਸਟਮ ਖਤਮ ਕਰਤਾ, ਤੇ ਕਈ ਗੁਲਾਮ ਇਹੋ ਜਿਹੇ ਸੀ ਜਿਹੜੇ ਆਪਣੇ ਮਾਸਟਰਾਂ ਕੋਲ ਵਾਪਸ ਆ ਗਏ, ਭਾਈ ਆਜ਼ਾਦੀ ਬਹੁਤ ਮਹਿੰਗੀ ਆ, ਸਾਨੂੰ ਇੱਥੇ ਕੋਲ ਹੀ ਰੱਖ ਲਓ। ਕਿਉਂ ਸੱਚੀ ਮੁੱਚੀ ਜਿਹੜੀ ਇਹੋ ਜਿਹੀ ਆਜ਼ਾਦੀ ਦੇਣੀ ਕਿ ਤੁਸੀਂ ਬੰਦੇ ਡਿਪੈਂਡੈਂਟ ਹੋ ਜਾਂਦੇ ਆ, ਉਹਨਾਂ ਨੂੰ ਤੁਹਾਨੂੰ ਰੋਟੀ ਤੇ ਗਰੰਟੀ ਆ, ਜਿਸ ਤਰ੍ਹਾਂ ਡੰਗਰ ਨੂੰ ਚਾਰਾ ਤੇ ਗਰੰਟੀ ਆ ਨਾ, ਕੰਮ ਲੈਣਾ ਨਹੀਂ ਲੈਣਾ ਉਹਦੇ ਬਾਅਦ ਦੀ ਗੱਲ ਆ। ਉਹ ਜੇ ਉਹਨਾਂ ਦਾ ਜਾਨਵਰਾਂ ਵਾਲਾ ਜੀਵਨ ਵੀ ਗੁਲਾਮਾਂ ਦਾ ਸੀਗਾ, ਪਰ ਉਹਨਾਂ ਨੂੰ ਮਰਨ ਦੀ ਤੇ ਇਜਾਜ਼ਤ, ਮਾਰਨ ਦੀ ਇਜਾਜ਼ਤ ਉਸ ਤਰ੍ਹਾਂ ਦੀ ਨਹੀਂ ਸੀਗੀ ਕੰਮ ਕਰਨ ਵਾਲੀ। ਉਹ ਫਿਰ ਤਾਂ ਕਹਿੰਦੇ ਇਹ ਆਜ਼ਾਦੀ ਤੇ ਸਾਨੂੰ ਹੁਣ ਕੰਮ ਲੱਭਣਾ ਪੈਂਦਾ, ਕੰਮ ਮਿਲਦਾ ਨਹੀਂ, ਅਸੀਂ ਤੇ ਭੁੱਖੇ ਮਰ ਗਏ, ਸਾਨੂੰ ਤੇ ਇਹਦੇ ਨਾਲੋਂ ਗੁਲਾਮ ਹੀ ਰੱਖ ਲਓ। ਇਹੀ ਹਾਲਤ ਇੱਥੇ ਦੀ ਆ, ਜਿਹੜੀ ਇਹ ਆਜ਼ਾਦੀ ਦਿੱਤੀ ਜਾ ਰਹੀ ਹੈ, ਉਹ ਜਿਵੇਂ ਗੁਲਾਮਦਾਰੀ ਖਤਮ ਕੀਤੀ, ਜਦੋਂ ਮਰਨ ਦੇ ਕਿਨਾਰੇ ਪਹੁੰਚ ਗਏ, ਬੰਦ ਹੋਣ ਦੇ ਕਿਨਾਰੇ ਪਹੁੰਚ ਗਏ। ਆਪਾਂ ਪੋਲੀਟੈਕਨਿਕਸ ਦੀ ਕੀਤੀ, ਉਹਨਾਂ ਦੀ ਵਰਕਸ਼ਾਪਾਂ ਦਾ ਜਿਹੜਾ ਸੀਗਾ ਕਿ ਕਿਵੇਂ ਉੱਥੇ ਉਹ ਸਾਰੇ ਦੇ ਸਾਰੇ ਜਿਹੜੇ ਉਹਨਾਂ ਦੇ ਇੰਸਟਰਕਟਰ ਆ ਉਹ ਹੜਤਾਲ ਤੇ ਸੀਗੇ ਕਿ ਕਿੰਨੇ ਸਾਲ ਹੋ ਗਏ ਆ ਕੋਈ ਭਰਤੀ ਨਹੀਂ ਹੈਗੀ, ਮੈਂ 5-7 ਬੰਦੇ ਬਚੇ ਆ ਸਾਰੇ। ਇਸ ਕਰਕੇ ਉੱਪਰੋਂ ਉੱਪਰੋਂ ਐਡਾ ਤਕੜਾ ਕਰੀ ਜਾਂਦੇ ਕਿ ਆਹ ਕਰਤਾ, ਆਹ ਕਰਤਾ, ਅਸੀਂ ਤੇ ਐਜੂਕੇਸ਼ਨ ਦਾ ਮੁੱਦਾ ਸਾਡਾ ਬਹੁਤ ਆ, ਹੈਲਥ ਦਾ ਮੁੱਦਾ ਬਹੁਤ ਆ, ਧਰਾਤਲ ਦੇ ਉੱਤੇ ਆ ਕਿ ਹੱਥ ਧੋਣ ਦੇ ਉੱਤੇ ਸਰਕਾਰ ਆਪਣੇ ਆਪ ਨੂੰ ਪਿਛਾਂਹ ਕਰਨ ਦੇ ਉੱਤੇ ਮਜਬੂਰ ਹੁੰਦੀ ਨਜ਼ਰ ਆ ਰਹੀ ਹੈ।
ਪ੍ਰੋਫੈਸਰ ਸਾਹਿਬ, ਕਲਕੱਤੇ ਵਾਲਾ ਮਾਮਲਾ ਹਾਲੇ ਠੰਡਾ ਨਹੀਂ ਹੋਇਆ, ਡਾਕਟਰ ਹੜਤਾਲ ਤੇ ਨੇ। ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿ ਡਾਕਟਰ ਵਾਪਸ ਆਪਣੀਆਂ ਡਿਊਟੀਆਂ ਤੇ ਪਰਤਣ, ਪਰ ਡਾਕਟਰ ਮੰਨਣ ਲਈ ਰਾਜ਼ੀ ਨਹੀਂ। ਕੇਂਦਰ ਸਰਕਾਰ ਵੀ ਐਕਸ਼ਨ ਦੇ ਵਿੱਚ ਹੈ। ਮਾਮਲਾ ਸੁਪਰੀਮ ਕੋਰਟ ਪਹੁੰਚਿਆ। ਸੁਪਰੀਮ ਕੋਰਟ ਦੇ ਵਿੱਚ CBI ਨੇ ਜਾਣਕਾਰੀ ਮੁਤਾਬਿਕ ਇੱਕ ਸੀਲ ਬੰਦ ਲਿਫਾਫਾ ਜਿਹੜਾ ਉਹ ਸੌਂਪਿਆ। ਸੀਲ ਬੰਦ ਲਿਫਾਫੇ ਭਾਰਤ ਦੇ ਵਿੱਚ ਬਹੁਤ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਸੁਖਬੀਰ ਬਾਦਲ ਹੋਰਾਂ ਦੀ ਵੀ ਬੰਦ ਲਿਫਾਫਾ ਚਿੱਠੀ ਚਰਚਾ 'ਚ ਰਹੀ, ਤੁਹਾਨੂੰ ਪਤਾ ਹੈ। ਤਾਂ ਹੁਣ ਇਹ ਚਿੱਠੀ ਦਾ ਜ਼ਿਕਰ ਮੈਂ ਜ਼ਿਕਰ ਕਰਾਂ, ਇਸ ਦੇ ਵਿੱਚ ਕਈ ਤਰ੍ਹਾਂ ਦੇ ਖੁਲਾਸੇ ਸੁਪਰੀਮ ਕੋਰਟ ਦੇ ਵਿੱਚ CBI ਨੇ ਕੀਤੇ ਨੇ। ਜਾਣਕਾਰੀ ਮੁਤਾਬਿਕ ਕਲਕੱਤਾ ਪੁਲਿਸ ਦੀ ਲਾਪਰਵਾਹੀ ਦਾ ਜ਼ਿਕਰ ਵੀ ਇਸ ਵਿੱਚ ਕੀਤਾ ਗਿਆ। ਇੱਥੋਂ ਤੱਕ ਜ਼ਿਕਰ ਕੀਤਾ ਗਿਆ ਜਿਹੜੀ ਥਾਂ ਸੀ ਜਿੱਥੇ ਸਭ ਕੁਝ ਹੋਇਆ, ਰਿਪੋਰਟ ਵਿੱਚ ਜੋ ਦਾਇਰ ਕੀਤਾ ਗਿਆ, ਉਹ 'ਚ ਘਟਨਾ ਵਾਲੀ ਥਾਂ ਸੁਰੱਖਿਅਤ ਨਹੀਂ ਸੀ, ਇਹ ਵੀ ਇਸ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਗਿਆ। ਕਈ ਤਰ੍ਹਾਂ ਦੇ ਖੁਲਾਸੇ ਕੀਤੇ ਗਏ ਨੇ। ਹੁਣ ਮੇਰਾ ਸਵਾਲ ਇਹ ਹੈ, ਸੈਂਟਰਲ ਏਜੰਸੀਆਂ ਤੇ ਪਹਿਲਾਂ ਹੀ ਸਵਾਲ ਖੜ੍ਹੇ ਕਰਦੇ ਰਹੇ ਨੇ ਵਿਰੋਧੀ ਪਾਰਟੀਆਂ ਦੇ ਆਗੂ, ਬੇਸ਼ੱਕ ਇੰਡੀਆ ਗੱਠਜੋੜ ਦੇ ਹੋਣ ਜਾਂ ਹੋਰ ਪਾਰਟੀਆਂ ਹੋਣ। ਇੰਡੀਆ ਗੱਠਜੋੜ ਨਾਲ ਹੀ ਸੰਬੰਧਿਤ ਮਮਤਾ ਬਨਰਜੀ ਹੋਰੀ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸਮਰਥਨ ਕਰਦੇ ਨੇ। ਕੀ ਇੱਥੇ ਹੁਣ ਸੀਬੀਆਈ ਜਿਹੜੀ ਸੈਂਟਰਲ ਏਜੰਸੀ ਹੈ, ਕੀ ਜਾਣ ਬੁੱਝ ਕੇ ਇੱਥੇ ਹੁਣ ਉਸ ਸਟੇਟ ਦੀ ਸਰਕਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਾਂ ਫਿਰ ਵਾਕਈ ਇਸ ਦੇ ਵਿੱਚ ਕੁਝ ਨਿਕਲ ਕੇ ਸਾਹਮਣੇ ਆਇਆ ਹੋਊਗਾ?
ਦੇਖੋ ਜੀ, ਤੋਤਾ ਬੋਲਿਆ। ਸੀਬੀਆਈ ਨੂੰ ਸੁਪਰੀਮ ਕੋਰਟ ਨੇ ਸਰਕਾਰੀ ਪਿੰਜਰੇ ਦਾ ਤੋਤਾ ਕਿਹਾ ਸੀ। ਤੋਤਾ ਤੇ ਬੋਲਿਆ ਵੀ ਆਹ ਦੇਖੋ, ਆਹ ਕੀਤਾ, ਆਹ ਕੀਤਾ, ਪਰ ਇਹ ਖਬਰਾਂ ਪਹਿਲਾਂ ਦੇ ਚੁੱਕੇ, ਆ ਚੁੱਕੀਆਂ। ਸੁਪਰੀਮ ਕੋਰਟ ਇਹਦੇ ਤੇ ਕਮੈਂਟ ਕਰ ਚੁੱਕੀ ਹੈ। ਇਹ ਇਹਨਾਂ ਨੇ ਨਵੀਂ ਗੱਲ ਕਿਹੜੀ ਕਹਿ ਕਰਤੀ ਹੈ? ਜਿਹੜੀ ਤੁਸੀਂ ਗੱਲਾਂ ਕਹਿ ਰਹੇ, ਨਵੀਆਂ ਨਹੀਂ ਹੈਗੀਆਂ। ਫਾਰ ਇੰਸਟੈਂਸ ਕਿ ਜਿਹੜਾ ਮਰਡਰ ਅਰਲੀ ਮਾਰਨਿੰਗ ਪਤਾ ਲੱਗਾ, 6:10 ਤੋਂ ਲੈ ਕੇ 7:30 ਜਾਂ 7:15 ਤੱਕ ਉਹਦਾ ਸਾਰਾ ਪੋਸਟਮਾਰਟਮ ਹੁੰਦਾ, ਉਦੋਂ ਬਾਅਦ ਰਾਤ ਦੇ 11:30, 11:45 ਵਜੇ FIR ਦਰਜ ਹੁੰਦੀ ਹੈ। ਵੀ ਇੰਨਾ ਲੇਟ ਕਿਉਂ? ਉਹ ਝਾੜਾਂ ਪਾਈਆਂ, ਕਹਿੰਦੇ it's shocking. ਇਹ ਸਾਨੂੰ ਬੜੀ ਹੈਰਾਨੀ ਦੀ ਗੱਲ ਹੈ ਕਿ ਪੁਲਿਸ ਨੇ ਇੰਨੀ ਅਣਗਹਿਲੀ ਕਿਉਂ ਦਿਖਾਈ, ਔਰ ਪੁਲਿਸ ਦੀ ਅਣਗਹਿਲੀ ਜਿਹੜੀ ਬਾਰ-ਬਾਰ ਝਾੜ ਝੰਬ ਹੋ ਰਹੀ ਹੈ, ਉਹ ਸੀਬੀਆਈ ਦੀ ਰਿਪੋਰਟ ਨਹੀਂ, ਇਹ ਤਾਂ ਪਹਿਲਾਂ ਵੀ ਆ ਚੁੱਕਾ ਹੈ। ਉਹ ਇਸ ਕਰਕੇ ਹੋ ਰਹੀ ਹੈ ਕਿ ਉਹ ਸਟੇਟ ਦੀ ਹੈ ਤੇ ਉਹ ਸਿੱਧਾ ਸਿੱਧਾ ਟੀਐਮਸੀ ਨੂੰ ਜਾਂਦਾ ਹੀ ਆ ਉਹਦਾ। ਦੂਸਰਾ, ਉਹ ਜਿਹੜਾ ਉੱਥੇ ਦਾ ਘੋਸ਼ ਸੰਦੀਪ ਘੋਸ਼ ਕੇ ਕੀ ਨਾਂ ਉਹਦਾ ਹੈਗਾ, ਪ੍ਰਿੰਸੀਪਲ ਸੀਗਾ, ਉਹਨੂੰ ਦੂਜੀ ਜਗ੍ਹਾ ਤੇ ਟਰਾਂਸਫਰ ਕਰਤਾ। ਵੀ ਇਹ ਵੀ ਮਾੜੀ ਗੱਲ ਆ ਉਹ ਸਟੇਟ ਗਵਰਨਮੈਂਟ ਲਈ, ਕਿਸੇ ਦੀ ਵੀ ਹੋਵੇ, ਕਿ ਤੁਸੀਂ ਇੱਕ ਕਲੰਕ ਜਿਹੜਾ ਦੂਜੀ ਜਗ੍ਹਾ ਤੇ ਲਾਤਾ ਜਾ ਕੇ, ਹੁਣ ਉਹਦਾ ਸਾਰਾ ਹੋ ਰਿਹਾ, ਉਹਦੀ ਇਨਕੁਆਇਰੀ, ਉਹ ਸੀਬੀਆਈ ਸਾਰਾ ਗ੍ਰਿਲ ਕਰ ਰਿਹਾ ਸਾਰਾ, ਉਹਦਾ ਪਤਾ ਲੱਗੂਗਾ ਕਿ ਹੋਊਗਾ ਮਤਲਬ ਕਿਹਦਾ ਕਿੰਨਾ ਕਸੂਰ ਸੀ, ਉਹ ਕਿੰਨਾ ਜ਼ਿੰਮੇਵਾਰ ਸੀਗਾ। ਪਰ ਮੁੱਦਾ ਜਿਹੜਾ ਸੁਪਰੀਮ ਕੋਰਟ ਨੂੰ ਜ਼ਿਆਦਾ ਧਿਆਨ ਦੇਣ ਦੀ ਗੱਲ ਹੈ ਪ੍ਰਵਿੰਦਰ, ਉਹ ਇਹ ਹੈ ਕਿ ਇਹ ਸਾਡਾ ਹਸਪਤਾਲਾਂ ਦਾ ਸਿਸਟਮ, ਜਿੱਥੇ ਖਾਸ ਕਰਕੇ ਨਰਸਾਂ ਜਾਂ ਇਹ ਲੇਡੀ ਡਾਕਟਰ ਹੈ ਜਿਹੜਾ ਖਾਸ ਕਰਕੇ ਰਾਤ ਨੂੰ ਕੰਮ ਕਰਦੀਆਂ, ਉਹ ਸੁਰੱਖਿਅਤ ਨਹੀਂ। ਹੋਰ ਬਹੁਤ ਕੁਝ ਸੁਧਾਰ ਕਰਨ ਵਾਲੇ। ਉਹ ਬਾਰ-ਬਾਰ ਸਾਰੇ ਦੇਸ਼ ਦੇ ਵਿੱਚ ਹੜਤਾਲ ਕੱਲੀ ਉਹ ਹੋਈ ਤੇ ਉੱਥੋਂ ਸ਼ੁਰੂ ਆ। ਹੁਣ ਉਹ ਹੜਤਾਲ ਕੱਲੀ ਉਸ ਲੇਡੀ ਡਾਕਟਰ ਦੇ ਨੂੰ ਇਨਸਾਫ ਦਿਵਾਉਣ ਦੀ ਨਹੀਂ ਹੈ, ਉਹ ਤੇ ਸੂਬੇ ਪੱਧਰ ਤੇ ਜੋ ਵੀ ਹੋਣਾ ਹੋ ਗਿਆ ਜਾਂ ਹੋ ਜਾਊਗਾ। ਜਿਹੜੀ ਆਲ ਇੰਡੀਆ 'ਚ ਸਾਰੇ ਦੇਸ਼ 'ਚ ਹੋ ਰਹੀ ਹੈ, ਉਹ ਸਮੁੱਚੇ ਦੇਸ਼ ਦੀਆਂ ਜਿਹੜੀਆਂ ਹੈਲਥ ਸਰਵਿਸਿਜ਼ ਆ ਤੇ ਉਹਨਾਂ ਦੇ ਵਿੱਚ ਲੇਡੀ ਡਾਕਟਰ ਤੇ ਨਰਸਾਂ ਦਾ ਜਿਹੜਾ ਹਾਲ ਆ, ਉਹ ਆਪਣਾ ਰੋ ਰੋ ਕੇ, ਕੁਰਲਾ ਕੁਰਲਾ ਕੇ, ਗੁੱਸੇ ਦੇ ਵਿੱਚ ਵੀ ਨਾਅਰੇ ਲਾ ਲਾ ਕੇ, ਕਿੰਨਾ ਕੁਛ ਪੋਸਟਰ ਬਣਾ ਬਣਾ ਕੇ ਦੱਸ ਰਹੇ ਕਿ ਅਸੀਂ ਸੁਰੱਖਿਅਤ ਨਹੀਂ, ਸਾਨੂੰ ਸੁਰੱਖਿਆ ਮੁਹੱਈਆ ਕੀਤੀ ਜਾਏ, ਸਾਡੇ ਕੰਮ ਦੇ ਜਿਹੜੇ ਘੰਟੇ ਉਹ ਰੈਗੂਲੇਟ ਕੀਤੇ ਜਾਣ ਤੇ ਹੋਰ ਜਿਹੜੀਆਂ ਵੀ ਉਹਨਾਂ ਦੀਆਂ ਪ੍ਰੋਬਲਮਾਂ ਸਾਰੀਆਂ ਉਹ ਬਾਰ-ਬਾਰ। ਇਹ ਦੀਵਾਰ ਵਾਲੀ ਵੀ ਗੱਲ ਹੈ ਕਿ ਉਹ ਜਿਹੜੀ ਆ ਉੱਥੇ ਉਹ ਪ੍ਰੀਜ਼ਰਵ ਕਰਕੇ ਰੱਖਣਾ ਹੀ ਚਾਹੀਦਾ ਸੀ ਸਾਰਾ ਕੁਝ ਜਦ ਤੱਕ ਸਾਰਾ ਨਹੀਂ ਹੁੰਦਾ। ਇਹ ਜਿਹੜੀ ਕਲਕੱਤੇ ਦੇ ਹਸਪਤਾਲ ਵਾਲੀ, ਉਹ ਇੱਕ ਦੀਵਾਰ ਉੱਥੋਂ ਗਿਰਾਈ ਵੀ ਹੈ, ਪਰ ਨਾਲ ਹੀ ਉਹਨਾਂ ਨੇ ਪੁਲਿਸ ਨੂੰ, ਸੁਪਰੀਮ ਕੋਰਟ ਨੇ ਤੇ ਇਸ ਗੱਲ ਲਈ ਵੀ ਝਾੜ ਝੰਬ ਕੀਤੀ ਸੀ ਕਿ ਜਦੋਂ 5-7 ਹਜ਼ਾਰ ਲੋਕ ਆ ਗਏ ਉੱਥੇ ਤੇ ਉਹ ਜਿਹੜੀ ਭੰਨ ਤੋੜ ਹੋਈ ਆ ਹਸਪਤਾਲ ਦੀ ਜਿੱਥੇ ਸਾਰਾ ਮਰਡਰ ਹੋਇਆ, ਉਹ ਪੁਲਿਸ ਉੱਥੇ ਕੀ ਕਰਦੀ ਸੀ? ਉਹ ਵੀ ਝੰਬ ਝਾੜ ਕੀਤੀ ਹੈ ਸੁਪਰੀਮ ਕੋਰਟ ਨੇ। ਮੈਨੂੰ ਲੱਗਦਾ ਉਸ ਕੇਸ ਦੀ ਤੇ ਮੇਰੇ ਜਿੱਥੇ ਤੱਕ ਗੱਲ ਹੈਗੀ ਉਹ ਲੇਡੀ ਡਾਕਟਰ ਦੀ ਕਲਕੱਤੇ ਵਾਲੇ ਹਸਪਤਾਲ ਦੀ, ਉਹ ਤੇ ਪੂਰਾ ਇਸ਼ੂ ਰਜਿਸਟਰ ਹੋ ਚੁੱਕਾ। ਜੇ ਸਰਕਾਰ ਨੇ ਕੁਝ ਕਰਨਾ ਹੋਵੇ ਤੇ ਇਹਦੋਂ ਵੱਧ ਉਹਨਾਂ ਨੂੰ ਕੋਈ ਹੋਰ ਇਨਫੋਰਮੇਸ਼ਨ ਦੀ ਜਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਪਰ ਬਾਕੀ ਜਿੱਥੇ ਤੱਕ Federation of Indian Medical Association, ਉਹ ਜਿਹੜੀ ਪੂਰੀ ਇੱਕ ਅੰਬਰੇਲਾ ਜਥੇਬੰਦੀ ਜਿਹੜੀ ਕਿ ਸੁਪਰੀਮ ਕੋਰਟ 'ਚ ਵੀ ਗਈ ਹੈ, ਉਹਨਾਂ ਵੱਲੋਂ ਜਿਹੜੀਆਂ ਮੁੱਦੇ ਜਿਹੜੇ ਪ੍ਰੋਜੈਕਟ ਕੀਤੇ ਜਾ ਰਹੇ, ਉਹਦੇ ਵੱਲ ਵੀ ਸਰਕਾਰ ਨੂੰ ਇਸੇ ਮੌਕੇ ਧਿਆਨ ਦੇਣਾ ਚਾਹੀਦਾ।
ਜੀ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਪਰਵਿੰਦਰ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਅੱਜ ਦੀਆਂ ਮੁੱਖ ਖਬਰਾਂ ਤੇ ਚਰਚਾ ਕੀਤੀ ਹੈ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਤਦ ਤੱਕ ਲਈ ਧੰਨਵਾਦ।